ਇੱਕ ਚੀਜ਼ ਮੈਂ ਜਾਣਨੀ ਚਾਹੂੰਗਾ, ਕਹਿੰਦੇ ਜੀ ਬੈਂਕਾਂ ਬੜਾ ਤੰਗ ਕਰ ਰਹੀਆਂ। ਆਪਾਂ ਗੱਲ ਇਹ ਪਹਿਲਾਂ ਵੀ ਕੀਤੀ ਆ ਤੇ ਕਿ ਬੈਂਕ ਉਨਾ ਲੋਨ ਆ ਜਿਹੜਾ ਨਹੀਂ ਦੇ ਰਹੀ ਜਿੰਨਾ ਪਹਿਲਾਂ ਮਿਲਦਾ ਸੀ।
ਹਾਂਜੀ।
ਕਿੰਨੀ ਕੁ ਸੱਚਾਈ ਹੈ ਇਹਦੇ 'ਚ? ਤੇ ਜੇ ਇੱਕ ਕਪਲ ਕੋਈ ਆਪਾਂ ਆਈਡੀਆ ਲਾ ਲਈਏ ਵੀ ਦੋਨੇ ਜਣੇ ਸੱਠ ਸੱਠ ਹਜ਼ਾਰ ਕਮਾਉਂਦੇ ਆ ਸਾਲ ਦਾ, ਦੋਨੇ ਇੱਕ ਲੱਖ ਵੀਹ ਹਜ਼ਾਰ ਕਮਾ ਲੈਂਦੇ, ਉਹਨਾਂ ਦਾ ਕਿੰਨਾ ਕੁ ਲੋਨ ਪਾਸ ਹੋ ਜਾਊਗਾ, ਕੀ ਕਹੋਗੇ?
ਹਾਂਜੀ। ਦੇਖੋ, ਇਹ ਜਿਨ੍ਹਾਂ ਨੂੰ ਇਹ ਲੱਗਦਾ ਨਾ, ਜੇ ਤੁਹਾਨੂੰ ਕੋਈ ਕਹਿੰਦਾ ਕਿ ਬੈਂਕਾਂ ਬੜੀਆਂ ਟਾਈਟ ਹੋ ਗਈਆਂ ਨੇ, ਲੋਨ ਨਹੀਂ ਕਰਦੀਆਂ, ਉਹ ਇਦਾਂ ਕਰਦੇ ਆ, ਤਾਂ ਤੁਹਾਡਾ- ਸਾਡਾ ਨੰਬਰ ਥੱਲੇ ਚੱਲਦਾ, ਸਾਨੂੰ ਫੋਨ ਕਰ ਲਓ। ਸਾਨੂੰ ਤਾਂ ਕੋਈ ਇਹੋ ਜਿਹੀ ਅ, ਦਿੱਕਤ ਨਹੀਂ ਆਉਂਦੀ ਜਿੱਥੇ ਬੈਂਕ ਕਹਿੰਦੀ ਹੈ ਕਿ ਨਹੀਂ, ਇਹਦਾ ਲੋਨ ਨਹੀਂ ਕਰਾਂਗੇ। ਬੈਂਕ ਕਿਉਂ ਨਹੀਂ ਕਰੂਗੀ? ਬੈਂਕ ਦਾ ਬਿਜ਼ਨਸ ਹੈ, ਠੀਕ ਹੈ। ਬੈਂਕ ਇਹ ਬਹੁਤ ਲੀਨੀਐਂਟ ਨੇ right now because obviously lending
ਪਰ ਕਹਿੰਦੇ ਹੁਣ ਪੁੱਛਦੇ ਬਹੁਤ ਕੁਛ ਆ, ਉਹ ਤੁਹਾਡੀ ਜੌਬ ਬਾਰੇ ਪੁੱਛਦੇ ਆ, ਤੁਹਾਡੀਆਂ ਪਿੱਛੇ ਸਟੇਟਮੈਂਟਾਂ ਬਹੁਤ ਮੰਗਾਉਂਦੇ ਆ ਤੇ ਅੱਗੇ ਜੌਬ ਦੇ ਵੀ ਪੁੱਛਦੇ ਆ ਵੀ ਅੱਗੇ ਤੁਹਾਡੇ ਕੋਲ ਇੰਨੇ ਟਾਈਮ ਦੀ ਜੌਬ ਪੱਕੀ ਹੈਗੀ ਆ। ਪਰਮਾਨੈਂਟ ਜੌਬ ਵਾਲੇ ਦਾ ਫਿਰ ਵੀ ਚੱਲ ਜਾਂਦਾ, ਕੈਜ਼ੂਅਲ ਵਾਲੇ ਦਾ ਕਹਿੰਦੇ ਨਹੀਂ ਚੱਲਦਾ। ਐਦਾਂ ਦੀਆਂ ਕੰਡੀਸ਼ਨਸ ਕਈ ਲੱਗਦੀਆਂ।
ਹਰ ਇੱਕ ਬੈਂਕ ਦਾ ਕ੍ਰਾਈਟੇਰੀਆ, ਇਹੀ ਤਾਂ ਚੀਜ਼ ਤੁਹਾਨੂੰ ਸਮਝਣੀ ਪੈਣੀ ਆ। ਜਦੋਂ ਮੈਨੂੰ ਲੋਕ ਪੁੱਛਦੇ ਨੇ ਕਿ ਤੁਸੀਂ ਐਜ਼ ਏ ਕਲਾਇੰਟ ਮੈਨੂੰ ਪੁੱਛੋਗੇ ਕਿ ਬੈਂਕ ਦੇ ਕਿਉਂ ਐਡਵਾਈਜ਼ਰ, ਕਿਉਂ ਮੋਰਗੇਜ ਐਡਵਾਈਜ਼ਰ, ਮੈਂ ਕਦੇ ਵੀ ਆਪਦੇ ਆਪ ਨੂੰ ਐਕਚੁਅਲੀ ਮੋਰਗੇਜ ਬ੍ਰੋਕਰ ਨਹੀਂ ਕਹਿੰਦਾ, ਮੈਂ ਐਡਵਾਈਜ਼ਰ ਕਹਿੰਦਾ, because ਮੈਂ ਐਡਵਾਈਜ਼ ਕਰਦਾ ਤੁਹਾਨੂੰ ਚੀਜ਼ਾਂ ਤੇ, ਮੈਂ ਸਲਾਹਾਂ ਦਿੰਦਾ ਤੁਹਾਨੂੰ। ਸੋ ਮੈਂ ਬ੍ਰੋਕਰ ਨਹੀਂ ਕਹਿੰਦਾ ਆਪਦੇ ਆਪ ਨੂੰ, ਮੈਂ ਐਡਵਾਈਜ਼ਰ ਕਹਿੰਦਾ।
ਤੇ ਮੈਂ ਹੁਣ ਫਿਰ ਫੋਨ 'ਚ ਨਾਂ ਚੇਂਜ ਕਰ ਦਵਾਂ, ਪੀਟਰ ਪਾਲ ਐਡਵਾਈਜ਼ਰ ਲਿਖ ਦਵਾਂ।
ਹਾਂਜੀ, ਐਡਵਾਈਜ਼ਰ, ਮੋਰਗੇਜ ਐਡਵਾਈਜ਼ਰ। ਸੋ ਮੈਂ ਐਡਵਾਈਸ ਕਰਦਾ ਤੁਹਾਨੂੰ, ਮੈਂ ਸਲਾਹ ਦਿੰਦਾ। ਐਡਵਾਈਸ ਦਾ ਮਤਲਬ ਕੀ ਹੁੰਦਾ? ਸਲਾਹ ਦੇਣੀ।
ਜੀ।
ਬ੍ਰੋਕਰ ਨਹੀਂ ਕਹੂੰਗਾ ਮੈਂ, ਮੈਂ ਐਡਵਾਈਸ, because ਅਸੀਂ ਤੁਹਾਨੂੰ ਦਿੰਦੇ ਆ ਐਡਵਾਈਸ। ਜਿਹੜੀ ਹੁਣ ਦੇਖੋ ਬੈਂਕ ਦੇ ਨਾਲ ਗੱਲ ਤੁਸੀਂ ਕਹੇ ਕਿ ਜਿਹੜੀ ਆਪਣੀ ਅਹ, ਹੋ ਰਿਹਾ ਕਿ ਕੁਝ ਬੈਂਕ ਆਹ ਕਹਿੰਦੀਆਂ ਨੇ, ਕੁਝ ਬੈਂਕ ਆਹ ਮੰਗਦੀਆਂ ਨੇ। ਹਰ ਇੱਕ ਬੈਂਕ ਦੀ ਲੈਂਡਿੰਗ ਪਾਲਿਸੀ ਡਿਫਰੈਂਟ ਹੁੰਦੀ ਹੈ।
ਜੀ।
ਹਰ ਇੱਕ, ਹੁਣ ਜਿਵੇਂ ਤੁਸੀਂ, ਤੁਹਾਡੀ ਉਮਰ ਪੰਜਾਹ ਸਾਲ ਦੀ ਹੈ, ਤੁਸੀਂ ਪੰਜਾਹ ਸਾਲ ਦੀ ਉਮਰ ਹੈ ਤੁਹਾਡੀ ਜਾਂ ਤੁਹਾਡੀ ਅ, ਬਵੰਜਾ ਸਾਲ ਦੀ ਉਮਰ ਹੈ, ਠੀਕ ਹੈ, ਤਾਂ ਤੁਸੀਂ ਜਿਹੜਾ ਅ, ਘਰ ਲੈ ਰਹੇ ਹੋ, ਮੇਬੀ ਤੁਹਾਡਾ ਫਸਟ ਹੋਮ ਬਾਇਰ ਹੈ। ਇਹ ਅ, ਬਹੁਤ ਜ਼ਿਆਦਾ ਕਾਮਨ ਨਹੀਂ ਸਿਨਾਰੀਓ, ਬਟ ਕਾਮਨ ਹੈ, ਜਿੱਥੇ ਤੁਹਾਡੀ ਉਮਰ, ਜਦੋਂ ਤੁਹਾਡੀ ਉਮਰ ਚਾਲੀ ਸਾਲ ਤੋਂ ਵੱਧ ਹੋ ਜਾਂਦੀ ਹੈ, ਬੈਂਕ ਯੂਜੂਅਲੀ ਤੁਹਾਨੂੰ ਸੱਤਰ ਸਾਲ ਤੋਂ ਉਮਰ ਤੋਂ ਵੱਧ ਲੋਨ ਨਹੀਂ ਦਿੰਦੀ। ਮਤਲਬ ਜੇ ਤੁਹਾਡਾ ਚਾਲੀ ਸਾਲ ਦੀ ਉਮਰ ਹੋ ਗਈ ਤਾਂ ਤੁਹਾਨੂੰ ਤੀਹ ਸਾਲ ਦੀ ਟਰਮ ਮਿਲ ਜੂਗੀ, ਪਰ ਜੇ ਤੁਸੀਂ ਪੰਤਾਲੀ ਸਾਲ ਦੇ ਹੋ ਤਾਂ ਤੁਹਾਨੂੰ ਬੈਂਕ ਸਿਰਫ ਪੱਚੀ ਸਾਲ ਦੀ ਹੀ ਲੋਨ ਟਰਮ ਦੇਊਗੀ। ਉਹਦਾ ਕਾਰਨ because ਤੁਸੀਂ ਪੱਚੀ, ਪੈਂਹਠ ਜਾਂ ਸੱਤਰ ਤੱਕ ਮੈਕਸਿਮਮ ਰਿਟਾਇਰ ਹੋ ਜਾਣਾ। ਬਟ ਇੱਕ ਬੈਂਕ ਹੈਗੀ ਹੈ ਇੱਥੇ ਨਿਊਜ਼ੀਲੈਂਡ 'ਚ ਜਿਹੜੀ ਤੁਹਾਨੂੰ ਅਹ, ਜੇ ਤੁਸੀਂ ਪ- ਪੰਜਾਹ ਸਾਲ ਦੇ ਹੋ ਤਾਂ ਵੀ ਤੁਹਾਨੂੰ ਤੀਹ ਸਾਲ ਦੀ ਟਰਮ ਦਊਗੀ।
ਅੱਛਾ।
ਕੋਈ ਕੁਐਸਚਨ ਨਹੀਂ ਕਰੂਗੀ, ਐਜ਼ ਲੌਂਗ ਐਜ਼ ਸਾਨੂੰ ਦੱਸਣਾ ਪੈਣਾ, ਐਗਜ਼ਿਟ ਪਲਾਨ ਦੇਣਾ ਪੈਣਾ। ਹੁਣ ਐਗਜ਼ਿਟ ਪਲਾਨ ਦਾ ਮਤਲਬ ਕੀ ਹੁੰਦਾ ਕਿ ਜੇ ਤੁਸੀਂ ਪੈਂਹਠ ਸਾਲ ਤੇ ਸੱਤਰ ਸਾਲ ਤੇ ਰਿਟਾਇਰ ਹੋ ਜਾਂਦੇ ਹੋ, ਫਿਰ ਮੋਰਗੇਜ ਕਿਵੇਂ ਪੇ ਕਰਨਾ, ਠੀਕ ਹੈ। ਹੁਣ ਮੈਂ ਵੀ ਇਹ ਚੀਜ਼ ਤਾਂ ਕਰੂੰਗਾ ਹਰਮਨ, ਤੁਸੀਂ ਮੇਰੇ ਕਲਾਇੰਟ ਹੋ, ਜੇ ਮੈਨੂੰ ਖੁਦ ਨੂੰ ਨਹੀਂ ਲੱਗਦਾ, ਜੇ ਮੈਂ ਖੁਦ ਹੀ ਨਹੀਂ ਇਹ ਚੀਜ਼ ਤੋਂ ਕਨਵਿੰਸ ਹੈਗਾ ਕਿ ਇਹ ਤੁਹਾਡੇ ਲਈ ਚੀਜ਼ ਠੀਕ ਹੈ, ਵਧੀਆ, ਮੈਂ ਤੁਹਾਨੂੰ ਸਲਾਹ ਨਹੀਂ ਕਰੂੰਗਾ, ਨਾ ਮੈਂ ਤੁਹਾਨੂੰ ਇਹ ਚੀਜ਼ ਲੈ ਕੇ ਦਊਂਗਾ ਬੈਂਕ ਤੋਂ। ਮੈਂ ਤੁਹਾਨੂੰ ਉਹ ਚੀਜ਼ ਉਦੋਂ ਲੈ ਕੇ ਦੇਣੀ ਹੈ ਜਦੋਂ ਮੈਨੂੰ ਐਜ਼ ਐਨ ਐਡਵਾਈਜ਼ਰ ਇਹ ਲੱਗਦਾ ਕਿ ਤੁਸੀਂ ਇਹ ਚੀਜ਼ ਨੂੰ ਕਰ ਸਕਦੇ ਹੋ, ਤੁਸੀਂ ਇਹ ਚੀਜ਼ ਦੀ ਮੋਰਗੇਜ ਰੀਪੇਮੈਂਟ ਝੱਲ ਸਕਦੇ ਹੋ, ਜਾਂ ਤੁਸੀਂ ਤੀਹ ਸਾਲ ਤੋਂ ਜੇ ਤੁਸੀਂ ਸੱਤਰ ਸਾਲ ਤੇ ਰਿਟਾਇਰ ਹੋ ਗਏ, ਪੰਜਾ- ਜਿਹੜੇ ਪੰਜ ਸਾਲ ਬਾਕ- ਬਾਕੀ ਬਚ ਜਾਂਦੇ ਨੇ, ਉਹਦਾ ਪਲਾਨ ਜਿਹੜਾ ਅਸੀਂ ਬਣਾ ਰਹੇ ਹਾਂ ਉਹ ਸਹੀ ਆ, ਤੁਸੀਂ ਕਰ ਲਓਗੇ ਉਹ। ਜੇ ਮੈਨੂੰ ਲੱਗਦਾ, ਤੁਸੀਂ ਮੈਨੂੰ ਐਜ਼ ਏ ਕਲਾਇੰਟ ਤੁਸੀਂ ਮੈਨੂੰ ਕਹਿ ਦੋਗੇ ਕਿ ਅਸੀਂ ਕਰ ਲਾਂਗੇ, ਪਰ ਮੈਂ ਕਨਵਿੰਸ ਨਹੀਂ ਹੈਗਾ, ਮੈਂ ਫਿਰ ਵੀ ਨਹੀਂ ਕਰੂੰਗਾ। ਉਹਦਾ ਕਾਰਨ ਐਡਵਾਈਜ਼ਰ ਮੇਰੀ ਰਿਸਪੌਂਸਿਬਿਲਿਟੀ ਆ ਉਹ। ਮੇਰਾ ਕੰਮ ਸਿਰਫ ਲੋਨ ਕਰਾਉਣਾ ਨਹੀਂ ਹੈਗਾ, ਮੇਰੀ ਰਿਸਪੌਂਸਿਬਿਲਿਟੀ ਆ ਤੁਹਾਡਾ ਫਿਊਚਰ ਜਿਹੜੀ ਸਿਕਿਉਰ ਕਰਨਾ। ਤੁਸੀਂ ਅ, ਜਿ- ਹੁਣ ਮੈਂ ਬੈਂਕ ਤੇ ਕੰਮ ਕੀਤਾ, ਅੱਠ ਸਾਲ ਬੈਂਕ ਤੇ ਕੰਮ ਕਰਕੇ ਮੈਂ ਬੈਂਕ 'ਚ ਸਲਾਹ ਨਹੀਂ ਦੇ ਸਕਦਾ ਸੀ।
ਐਜ਼ ਏ ਬੈਂਕਰ ਮੈਂ ਸਲਾਹ ਨਹੀਂ ਦੇ ਸਕਦਾ ਤੁਸੀਂ ਕੀ ਕਰਨਾ, ਕੀ ਨਹੀਂ ਕਰਨਾ, ਪਰ ਐਜ਼ ਐਨ ਐਡਵਾਈਜ਼ਰ, ਜਦੋਂ ਹੁਣ ਸਾਢੇ ਸੱਤ ਸਾਲ ਹੋ ਗਏ ਮੈਨੂੰ ਐਡਵਾਈਜ਼ਰ ਬਣੇ ਨੂੰ, ਤੇ ਹੁਣ ਮੈਂ ਜਿਹੜੀ ਤੁਹਾਨੂੰ ਸਲਾਹ ਦੇ ਸਕਦਾ ਕਿ ਤੁਸੀਂ ਆਪਦਾ ਈਵਨ ਮੋਰਗੇਜ ਛੇਤੀ ਕਿਵੇਂ ਪੇ ਕਰਨਾ, ਜਾਂ ਤੁਸੀਂ ਆਹ ਚੀਜ਼ ਲਓ, ਆਹ ਚੀਜ਼ ਨਾ ਲਓ, ਜਾਂ ਆਹ ਕਰੋ, ਆਹ ਨਾ ਕਰੋ। ਤੁਸੀਂ ਜਾ ਕੇ ਬੈਂਕ ਦੀ ਅ, ਸਭ ਤੋਂ ਅ, ਮ- ਜਿਹੜਾ ਈਜ਼ੀ ਕੰਪੈਰੀਜ਼ਨ ਆ, ਜਾ ਕੇ ਆਪਣੀ ਬੈਂਕ ਨੂੰ ਪੁੱਛ ਲਓ ਕਿ ਅਸੀਂ ਆਪਣਾ ਮੋਰਗੇਜ ਰੀਨਿਊ ਕਰਨਾ, ਕਿੰਨੇ ਸਾਲ ਲਈ ਫਿਕਸ ਕਰੀਏ, ਅਸੀਂ ਆਪਣਾ ਲੋਨ ਛੇਤੀ ਪੇ ਆਫ ਕਰਨਾ, ਇਹਨੂੰ ਕਿਵੇਂ ਕਰੀਏ, ਜਾਂ ਕੋਈ ਵੀ ਕੁਐਸਚਨ ਆਪਣੇ ਲੋਨ ਬਾਰੇ ਪੁੱਛ ਲਓ, ਉਹਨਾਂ ਕੋਲ ਸਾਨੂੰ ਐਡਵਾਈਸ ਕਰੋ। ਬੈਂਕ ਤੁਹਾਨੂੰ ਐਡਵਾਈਸ ਕਰ ਹੀ ਨਹੀਂ ਸਕਦੀ, ਨਾ ਕਰੂਗੀ। ਤੇ ਉਹੀ ਸਾਡੀ ਅ, ਆਉਂਦਾ ਸਾਡਾ, ਅਸੀਂ ਹਰ ਇੱਕ ਚੀਜ਼ ਦੇ ਵਿੱਚ ਆਪ ਪਰਸਨਲਾਈਜ਼ ਐਡਵਾਈਸ ਦਿੰਨੇ ਆ। ਪਰ ਗੱਲ ਤੁਹਾਡੇ ਮੁੜ ਕੇ ਮੁੱਦੇ ਤੇ ਆਵਾਂ, ਬੈਂਕਾਂ ਲੋਨ ਕਰਦੀਆਂ ਨੇ, ਕੋਈ ਨਾ ਨਹੀਂ ਕਰਦੀਆਂ। ਜੇ ਇੱਕ ਬੈਂਕ ਸਾਨੂੰ ਹੁਣ ਮੈਨੂੰ ਪਤਾ ਕਿ ਹਰਮਨ ਦੀ ਡੀਲ ਆਹ ਆਹ ਬੈਂਕ ਕੋਲ, ਮੈਂ ਤੁਹਾਡੀ ਬੈਂਕ ਹੈਗੀ ਮੰਨ ਲਓ ਏ ਐਨ ਜ਼ੈਡ ਆ, ਵੈਸਟਪੈਕ, ਮੈਨੂੰ ਪਤਾ ਵੈਸਟਪੈਕ ਦੀ ਆਹ ਪਾਲਿਸੀ ਠੀਕ ਨਹੀਂ ਹੈਗੀ, ਤੁਹਾਡਾ ਲੋਨ ਕਰਨਾ ਏ ਐਸ ਬੀ ਬੈਂਕ ਨੇ। ਮੈਂ ਤੁਹਾਨੂੰ ਐਡਵਾਈਸ ਕਰੂੰਗਾ ਕਿ ਹਰਮਨ, ਤੁਹਾਡਾ ਤੁਹਾਡਾ ਜਿਹੜਾ ਸਿਨਾਰੀਓ ਨਾ, ਆਹ ਸਿਨਾਰੀਓ ਦੇ ਬੇਸ ਤੇ ਏ ਐਸ ਬੀ ਨੇ ਤੁਹਾਨੂੰ ਕਰਨਾ ਨਹੀਂ ਜਾਂ ਵੈਸਟਪੈਕ ਨੇ ਨਹੀਂ ਕਰਨਾ, ਆਹ ਬੈਂਕ ਕਰੂਗੀ ਤੁਹਾਡਾ ਲੋਨ। ਉਹਦਾ ਕਾਰਨ ਆਹ। ਜਦੋਂ ਮੈਂ ਤੁਹਾਡਾ ਦੂ- ਕਿਹੜੀ ਬੈਂਕ, ਜਿਹੜੀ ਬੈਂਕ ਤੇ ਲੈ ਕੇ ਜਾਣਾ ਤੁਹਾਨੂੰ ਨਾ, ਉਹਦਾ ਮੈਂ ਤੁਹਾਨੂੰ ਕਾਰਨ ਦੱਸੂਗਾ, ਮੈਂ ਤੁਹਾਨੂੰ ਉੱਥੇ ਕਿਉਂ ਲੈ ਕੇ ਜਾ ਰਿਹਾ, ਐਡਵਾਈਸ ਕਰੂੰਗਾ ਤੁਹਾਨੂੰ। ਸੋ ਇਹੀ ਇਹੀ ਵੱਡਾ ਰੀਜ਼ਨ ਹੈ ਐਡਵਾਈਜ਼ਰ ਕੋਲੇ ਆਉਣ ਦਾ। ਜੇ ਇੱਕ ਬੈਂਕ ਨਾ ਕਰਦੀ ਹੈ ਤਾਂ ਦੂਜੀ, ਜੇ ਜੇ ਸਾਨੂੰ ਪਤਾ ਸਾਨੂੰ ਪਤਾ ਜਿਹੜੀ ਉਹਨਾਂ ਦੀ ਪਾਲਿਸੀਜ਼ ਨੇ, ਉਹ ਸਾਡੇ ਬੇਸਿਕਲੀ ਬਲੱਡ 'ਚ ਨੇ। ਮੈਂ ਹੱਸਦਾ ਹੁੰਦਾ, ਮੈਂ ਕਿਹਾ ਮੈਨੂੰ ਸੁੱਤੇ ਪਏ ਨੂੰ ਉਠਾਲ ਲਓ, ਮੈਨੂੰ ਸੁੱਤੇ ਪਏ ਨੂੰ ਵੀ ਮੈਂ ਜਵਾਬ ਦੇ ਦੂੰਗਾ ਮੋਰਗੇਜ ਬਾਰੇ, because ਹੁਣ ਉਹ ਅੰਦਰ ਰਚ ਚੁੱਕਿਆ ਉਹ। ਸੋ ਤੁਸੀਂ ਮੇਰੇ ਕੋਲ ਬੈਠੇ ਹੋ, ਮੈਂ ਇਹ ਨਹੀਂ ਕਹਿਣਾ ਕਿ ਹਰਮਨ ਚਲੋ ਹੁਣ ਮੈਂ ਥੋੜਾ ਸਿਨਾਰੀਓ ਪੜ੍ਹ ਲਿਆ, ਮੈਨੂੰ ਕੱਲ੍ਹ ਨੂੰ ਦੱਸੂਗਾ ਤੁਹਾਨੂੰ। ਨਾ, ਤੁਸੀਂ ਮੇਰੇ ਕੋਲ ਬੈਠੇ ਹੋ, ਉਹ ਬੈਠੇ ਬੈਠੇ ਤੇ ਹੀ ਮੈਂ ਤੁਹਾਨੂੰ ਦੱਸ ਦੇਣਾ ਕਿ ਤੁਹਾਡੀ ਆਹ ਬੈਂਕ ਸੂਟ ਕਰੂਗੀ, ਉਹਦੇ ਰੀਜ਼ਨ ਆਹ ਆਹ ਨੇ। ਜਦੋਂ ਮੈਂ ਤੁਹਾਡਾ ਸਿਨਾਰੀਓ ਬੈਠ ਕੇ ਡਿਸਕਸ ਕਰਦਾ ਨਾ ਐਜ਼ ਏ ਕਲਾਇੰਟ, ਪਿੱਛੇ ਬੈਕ ਮਾਈਂਡ ਤੇ ਤੁਹਾਡੇ ਲਈ ਸਿਨਾਰੀਓ ਪ੍ਰਿਪੇਅਰ ਹੋ ਗਿਆ ਉਸ ਟਾਈਮ ਤੇ। ਇਹ ਇਹ ਨਹੀਂ ਹੈਗਾ ਕਿ ਆਪਾਂ ਤੁਹਾਨੂੰ ਚੌਵੀ ਘੰਟੇ ਲਾ ਕੇ ਦੱਸਣਾ, ਤੁਹਾਨੂੰ ਪੰਜ ਮਿੰਟ ਨਾਲ ਦੀ ਨਾਲ ਤੁਹਾਨੂੰ ਚਾਹੇ ਫੋਨ ਕਰ ਲਓ, ਚਾਹੇ ਮਿਲ ਲਓ, ਤੁਹਾਨੂੰ ਨਾਲ ਦੀ ਨਾਲ ਦੱਸ ਦੇਣਾ ਕੌਣ ਕਰੂਗਾ, ਕਿਹੜੀ ਬੈਂਕ ਕਰੂਗੀ, ਕਾਰਨ ਕੀ ਆ ਉਹਦਾ।
ਜੀ, ਸੋ ਬਿਲਕੁਲ ਜੀ, ਜੇ ਤੁਸੀਂ ਵੀ ਕੋਈ ਸਲਾਹ ਮਸ਼ਵਰਾ ਕਰਨਾ ਚਾਹੁੰਦੇ ਹੋ ਤਾਂ ਪੀਟਰ ਪਾਲ ਉਹਨਾਂ ਦਾ ਨੰਬਰ ਸਕਰੀਨ ਤੇ ਚੱਲ ਹੀ ਰਿਹਾ, ਇਹਨਾਂ ਨੂੰ ਮਿਲ ਸਕਦੇ ਹੋ ਜੀ। ਤੇ ਇਹਨਾਂ ਨਾਲ ਅਪਾਇੰਟਮੈਂਟ ਬਣਾ ਕੇ ਤੇ ਇਹਨਾਂ ਨੂੰ ਮਿਲਣ ਦੇ ਲਈ ਇਹਨਾਂ ਦਾ ਐਡਰੈਸ ਐਡਰੈਸ ਹੈਗਾ ਇੱਕ ਸੌ ਅਠਾਰਾਂ ਗ੍ਰੇਟ ਸਾਊਥ ਰੋਡ, ਪਾਪਾਕੋਰਾ, ਤੇ ਬੜਾ ਸੋਹਣਾ ਆਫਿਸ ਇਹਨਾਂ ਨੇ ਬਣਾ ਲਿਆ। ਤੇ ਸਭ ਤੋਂ ਵੱਡੀ ਗੱਲ, ਉੱਥੇ ਕੌਫੀ ਇਹ ਆਪ ਬਣਾ ਕੇ ਦਿੰਦੇ ਆ, ਤੇ ਜਾਓ ਨਾਲੇ ਕੌਫੀ ਦਾ ਆਨੰਦ ਇਹਨਾਂ ਦੀ ਦਾ ਜ਼ਰੂਰ ਮਾਣਿਓ ਤੇ ਇਹਨਾਂ ਨੂੰ ਜਾ ਕੇ ਮਿਲੋ, ਸਲਾਹ ਜ਼ਰੂਰ ਲਓ। ਤੇ ਮੈਨੂੰ ਲੱਗਦਾ ਸਲਾਹ ਲਓਗੇ ਤਾਂ, ਗੱਲਬਾਤ ਕਰਾਂਗੇ ਤਾਂ ਹੋ ਸਕਦਾ ਕੋਈ ਨਾ ਕੋਈ ਰਸਤਾ ਜਿਹੜਾ ਜ਼ਰੂਰ ਨਿਕਲ ਸਕਦਾ। ਕਈ ਵਾਰੀ ਆਪਾਂ ਸਿੱਧੀ ਬੈਂਕ ਵਾਲਿਆਂ ਨੂੰ ਪੁੱਛ ਲੈਂਦੇ ਆ, ਬੈਂਕ ਵਾਲੇ ਜਵਾਬ ਦੇ ਦਿੰਦੇ ਆ, ਕਿਉਂਕਿ ਜਦੋਂ ਮੈਂ ਘਰ ਲੈਣਾ ਸੀ, ਮੇਰੇ ਨਾਲ ਵੀ ਇਦਾਂ ਹੀ ਹੋਇਆ। ਮੈਂ ਇੱਕ ਬੈਂਕ ਨੂੰ ਪੁੱਛਿਆ, ਉਹ ਕਹਿੰਦੇ ਜੀ ਨਹੀਂ, ਹਾਲੇ ਤੁਹਾਡਾ ਘਰ ਦਾ ਲੋਨ ਨਹੀਂ ਹੋ ਸਕਦਾ। ਪਰ ਮੈਂ ਵੀ ਫਿਰ ਜਦੋਂ ਇਦਾਂ ਹੀ ਬਰੋ ਹੁਣ ਮੈਂ ਬ੍ਰੋਕਰ ਕਹਾਂਗਾ, ਐਡਵਾਈਜ਼ਰ ਕਹਾਂ, ਜਦੋਂ ਮੈਂ ਇਹਨਾਂ ਨਾਲ ਗੱਲ ਕੀਤੀ ਤੇ ਫਿਰ ਪਤਾ ਲੱਗਿਆ ਕਿ ਨਹੀਂ ਭਾਈ, ਲੋਨ ਇਹ ਬੈਂਕ ਨਹੀਂ ਕਰਦੀ, ਦੂਜੀ ਬੈਂਕ ਕਰ ਸਕਦੀ ਆ। ਤੇ ਮੇਰੇ ਖਿਆਲ ਨਾਲ ਸਲਾਹ ਮਸ਼ਵਰਾ ਕਰਕੇ ਕੋਈ ਨਾ ਕੋਈ ਹੱਲ ਜਿਹੜਾ ਜ਼ਰੂਰ ਨਿਕਲ ਸਕਦਾ, ਤੇ ਸਲਾਹ ਲੈ ਵੀ ਲੈਣੀ ਚਾਹੀਦੀ ਆ। ਤੇ ਪੀਟਰ ਪਾਲ ਹੋਣੀ ਮੈਨੂੰ ਲੱਗਦਾ ਸਲਾਹ ਦੇ ਪੈਸੇ, ਪਹਿਲੀ ਸਲਾਹ ਦੇ ਪੈਸੇ ਨਹੀਂ ਲੈਂਦੇ ਹੋਣੇ, ਦੂਜੀ ਤੀਜੀ ਦਾ ਮੈਂ ਕਦੇ ਗਾਈਡ ਕੀਤਾ ਨਹੀਂ ਵੀ ਦੋ- ਸਲਾਹ ਲੈਣ ਗਿਆ ਹੋਵਾਂ। ਬਾਕੀ ਲੋਨ ਦੇ ਪੈਸੇ ਕੋਈ ਨਹੀਂ ਆ, ਉਹ ਮੈਨੂੰ ਪਤਾ ਕਿ ਤੁਹਾਡੇ ਲੋਨ ਕਰਾਉਣ ਦੇ ਪੈਸੇ ਮੈਨੂੰ ਲੱਗਦਾ ਇਹ ਕੋਈ ਨਹੀਂ ਲੈਂਦੇ।
ਨਹੀਂ, ਹਾਂਜੀ, ਲੋਨ ਦੇ ਪੈਸੇ ਵੀ ਨਹੀਂ ਲੈਂਦੇ, ਸਲਾਹ ਦੇ ਪੈਸੇ ਵੀ ਨਹੀਂ ਲੈਂਦੇ, ਅਸੀਂ ਕਾਫੀ ਦੇ ਪੈਸੇ ਵੀ ਨਹੀਂ ਲੈਂਦੇ।
ਜੀ, ਸੋ ਸਾਰਾ ਕੁਝ ਮੁਫਤ ਆ ਜੀ, ਤੇ ਮੁਫਤ ਤਾਂ ਆਪਾਂ ਨੂੰ ਪੰਜਾਬੀਆਂ ਨੂੰ ਵੈਸੇ ਕੋਈ ਚੀਜ਼ ਮਿਲਦੀ ਹੋਵੇ ਆਪਾਂ ਭੱਜ ਕੇ ਜਾਈਦਾ, ਤੇ ਸਲਾਹ ਲੈ ਲੈਣੀ ਚਾਹੀਦੀ ਆ, ਤੇ ਸਿਆਣੇ ਬੰਦੇ ਦੀ ਸਲਾਹ ਕੰਮ ਵੀ ਜ਼ਰੂਰ ਆ ਜਾਂਦੀ ਆ।
ਇੱਕ ਚੀਜ਼ ਮੈਂ ਜਾਣਨੀ ਚਾਹੂੰਗਾ, ਕਹਿੰਦੇ ਜੀ ਬੈਂਕਾਂ ਬੜਾ ਤੰਗ ਕਰ ਰਹੀਆਂ। ਆਪਾਂ ਗੱਲ ਇਹ ਪਹਿਲਾਂ ਵੀ ਕੀਤੀ ਆ ਤੇ ਕਿ ਬੈਂਕ ਉਨਾ ਲੋਨ ਆ ਜਿਹੜਾ ਨਹੀਂ ਦੇ ਰਹੀ ਜਿੰਨਾ ਪਹਿਲਾਂ ਮਿਲਦਾ ਸੀ।
ਹਾਂਜੀ।
ਕਿੰਨੀ ਕੁ ਸੱਚਾਈ ਹੈ ਇਹਦੇ 'ਚ? ਤੇ ਜੇ ਇੱਕ ਕਪਲ ਕੋਈ ਆਪਾਂ ਆਈਡੀਆ ਲਾ ਲਈਏ ਵੀ ਦੋਨੇ ਜਣੇ ਸੱਠ ਸੱਠ ਹਜ਼ਾਰ ਕਮਾਉਂਦੇ ਆ ਸਾਲ ਦਾ, ਦੋਨੇ ਇੱਕ ਲੱਖ ਵੀਹ ਹਜ਼ਾਰ ਕਮਾ ਲੈਂਦੇ ਆ, ਉਹਨਾਂ ਦਾ ਕਿੰਨਾ ਕੁ ਲੋਨ ਪਾਸ ਹੋ ਜਾਊਗਾ, ਕੀ ਕਹੋਗੇ?
ਹਾਂਜੀ ਹਾਂਜੀ। ਦੇਖੋ, ਇਹ ਜਿਨ੍ਹਾਂ ਨੂੰ ਇਹ ਲੱਗਦਾ ਨਾ, ਜੇ ਤੁਹਾਨੂੰ ਕੋਈ ਕਹਿੰਦਾ ਕਿ ਬੈਂਕਾਂ ਬੜੀਆਂ ਟਾਈਟ ਹੋ ਗਈਆਂ ਨੇ, ਲੋਨ ਨਹੀਂ ਕਰਦੀਆਂ, ਉਹ ਇੱਦਾਂ ਕਰਦੇ ਆ, ਤਾਂ ਤੁਹਾਡਾ ਸਾਡਾ ਨੰਬਰ ਥੱਲੇ ਚੱਲਦਾ, ਸਾਨੂੰ ਫੋਨ ਕਰ ਲਓ। ਸਾਨੂੰ ਤਾਂ ਕੋਈ ਇਹੋ ਜਿਹੀ ਦਿੱਕਤ ਨਹੀਂ ਆਉਂਦੀ ਜਿੱਥੇ ਬੈਂਕ ਕਹਿੰਦੀ ਹੈ ਕਿ ਨਹੀਂ, ਇਹਦਾ ਲੋਨ ਨਹੀਂ ਕਰਾਂਗੇ। ਬੈਂਕ ਕਿਉਂ ਨਹੀਂ ਕਰੂਗੀ? ਬੈਂਕ ਦਾ ਬਿਜ਼ਨਸ ਹੈ, ਠੀਕ ਹੈ।
ਜੀ।
ਬੈਂਕ ਇਹ ਬਹੁਤ ਲੀਨੀਐਂਟ ਨੇ right now because obviously lending ਇੰਨੀ।
ਪਰ ਕਹਿੰਦੇ ਹੁਣ ਪੁੱਛਦੇ ਬਹੁਤ ਕੁਛ ਆ, ਉਹ ਤੁਹਾਡੀ ਜੋਬ ਬਾਰੇ ਪੁੱਛਦੇ ਆ, ਤੁਹਾਡੀਆਂ ਪਿੱਛੇ ਸਟੇਟਮੈਂਟਾਂ ਬਹੁਤ ਮੰਗਾਉਂਦੇ ਆ ਤੇ ਅੱਗੇ ਜੋਬ ਦੇ ਵੀ ਪੁੱਛਦੇ ਆ ਵੀ ਅੱਗੇ ਤੁਹਾਡੇ ਕੋਲ ਇੰਨੇ ਟਾਈਮ ਦੀ ਜੋਬ ਪੱਕੀ ਹੈਗੀ ਆ। ਪਰਮਾਨੈਂਟ ਜੋਬ ਵਾਲੇ ਦਾ ਫਿਰ ਵੀ ਚੱਲ ਜਾਂਦਾ, ਕੈਜ਼ੂਅਲ ਵਾਲੇ ਦਾ ਕਹਿੰਦੇ ਨਹੀਂ ਚੱਲਦਾ। ਇੱਦਾਂ ਦੀਆਂ ਕੰਡੀਸ਼ਨਸ ਕਈ ਲੱਗਦੀਆਂ।
ਹਰ ਇੱਕ ਬੈਂਕ ਦਾ ਕ੍ਰਾਈਟੇਰੀਆ, ਇਹੀ ਤਾਂ ਚੀਜ਼ ਤੁਹਾਨੂੰ ਸਮਝਣੀ ਪੈਣੀ ਆ। ਜਦੋਂ ਮੈਨੂੰ ਲੋਕ ਪੁੱਛਦੇ ਨੇ ਕਿ ਤੁਸੀਂ ਐਜ਼ ਏ ਕਲਾਇੰਟ ਮੈਨੂੰ ਪੁੱਛੋਗੇ ਕਿ ਬੈਂਕ ਦੇ ਕਿਉਂ ਐਡਵਾਈਜ਼ਰ, ਕਿਉਂ ਮੋਰਗੇਜ ਐਡਵਾਈਜ਼ਰ, ਮੈਂ ਕਦੇ ਵੀ ਆਪਦੇ ਆਪ ਨੂੰ ਐਕਚੁਅਲੀ ਮੋਰਗੇਜ ਬ੍ਰੋਕਰ ਨਹੀਂ ਕਹਿੰਦਾ, ਮੈਂ ਐਡਵਾਈਜ਼ਰ ਕਹਿੰਦਾ, because ਮੈਂ ਐਡਵਾਈਜ਼ ਕਰਦਾ ਤੁਹਾਨੂੰ ਚੀਜ਼ਾਂ 'ਤੇ, ਮੈਂ ਸਲਾਹਾਂ ਦਿੰਦਾ ਤੁਹਾਨੂੰ। ਸੋ ਮੈਂ ਬ੍ਰੋਕਰ ਨਹੀਂ ਕਹਿੰਦਾ ਆਪਦੇ ਆਪ ਨੂੰ, ਮੈਂ ਐਡਵਾਈਜ਼ਰ ਕਹਿੰਦਾ ਕਿ ਮੈਂ
ਤੇ ਮੈਂ ਹੁਣ ਫਿਰ ਫੋਨ 'ਚ ਨਾਂ ਚੇਂਜ ਕਰ ਦਵਾਂ, ਪੀਟਰ ਪਾਲ ਐਡਵਾਈਜ਼ਰ ਲਿਖ ਦਵਾਂ ਮੈਂ।
ਹਾਂਜੀ ਹਾਂਜੀ, ਐਡਵਾਈਜ਼ਰ, ਮੋਰਗੇਜ ਐਡਵਾਈਜ਼ਰ। ਸੋ ਮੈਂ ਐਡਵਾਈਜ਼ ਕਰਦਾ ਤੁਹਾਨੂੰ, ਮੈਂ ਸਲਾਹ ਦਿੰਦਾ।
ਜੀ।
ਐਡਵਾਈਜ਼ ਦਾ ਮਤਲਬ ਕੀ ਹੁੰਦਾ? ਸਲਾਹ ਦੇਣੀ।
ਜੀ।
ਬ੍ਰੋਕਰ ਨਹੀਂ ਕਹੂੰਗਾ ਮੈਂ, ਮੈਂ ਐਡਵਾਈਸ, because ਅਸੀਂ ਤੁਹਾਨੂੰ ਦਿੰਦੇ ਹਾਂ ਐਡਵਾਈਸ। ਜਿਹੜੀ ਹੁਣ ਦੇਖੋ ਬੈਂਕ ਦੇ ਨਾਲ ਗੱਲ ਤੁਸੀਂ ਕਹੇ ਕਿ ਜਿਹੜੀ ਆਪਣੀ ਹੋ ਰਿਹਾ ਕਿ ਕੁਝ ਬੈਂਕਾਂ ਆਹ ਕਹਿੰਦੀਆਂ ਨੇ, ਕੁਝ ਬੈਂਕ ਆਹ ਮੰਗਦੀਆਂ ਨੇ, ਹਰ ਇੱਕ ਬੈਂਕ ਦੀ ਲੈਂਡਿੰਗ ਪਾਲਿਸੀ ਡਿਫਰੈਂਟ ਹੁੰਦੀ ਹੈ।
ਜੀ।
ਹਰ ਇੱਕ ਹੁਣ ਜਿਵੇਂ ਤੁਸੀਂ ਤੁਹਾਡੀ ਉਮਰ ਪੰਜਾਹ ਸਾਲ ਦੀ ਹੈ, ਤੁਸੀਂ ਪੰਜਾਹ ਸਾਲ ਦੀ ਉਮਰ ਹੈ ਤੁਹਾਡੀ ਜਾਂ ਤੁਹਾਡੀ ਬਵੰਜਾ ਸਾਲ ਦੀ ਉਮਰ ਹੈ, ਠੀਕ ਹੈ, ਤਾਂ ਤੁਸੀਂ ਜਿਹੜਾ ਘਰ ਲੈ ਰਹੇ ਹੋ, ਮੇਬੀ ਤੁਹਾਡਾ ਫਸਟ ਹੋਮ ਬਾਇਰ ਹੈ। ਇਹ ਬਹੁਤ ਜ਼ਿਆਦਾ ਕਾਮਨ ਨਹੀਂ ਸਿਨਾਰੀਓ, ਬਟ ਕਾਮਨ ਹੈ ਜਿੱਥੇ ਤੁਹਾਡੀ ਉਮਰ, ਜਦੋਂ ਤੁਹਾਡੀ ਉਮਰ ਚਾਲੀ ਸਾਲ ਤੋਂ ਵੱਧ ਹੋ ਜਾਂਦੀ ਹੈ, ਬੈਂਕ ਯੂਜੂਅਲੀ ਤੁਹਾਨੂੰ ਸੱਤਰ ਸਾਲ ਤੋਂ ਉਮਰ ਤੋਂ ਵੱਧ ਲੋਨ ਨਹੀਂ ਦਿੰਦੀ। ਮਤਲਬ ਜੇ ਤੁਹਾਡਾ ਚਾਲੀ ਸਾਲ ਦੀ ਉਮਰ ਹੋ ਗਈ ਤਾਂ ਤੁਹਾਨੂੰ ਤੀਹ ਸਾਲ ਦੀ ਟਰਮ ਮਿਲ ਜੂਗੀ, ਪਰ ਜੇ ਤੁਸੀਂ ਪੰਤਾਲੀ ਸਾਲ ਦੇ ਹੋ ਤਾਂ ਤੁਹਾਨੂੰ ਬੈਂਕ ਸਿਰਫ ਪੱਚੀ ਸਾਲ ਦੀ ਹੀ ਲੋਨ ਟਰਮ ਦੇਊਗੀ। ਉਹਦਾ ਕਾਰਨ because ਤੁਸੀਂ ਪੱਚੀ, ਪੈਂਹਠ ਜਾਂ ਸੱਤਰ ਤੱਕ ਮੈਕਸੀਮਮ ਰਿਟਾਇਰ ਹੋ ਜਾਣਾ। ਬਟ ਇੱਕ ਬੈਂਕ ਹੈਗੀ ਇੱਥੇ ਨਿਊਜ਼ੀਲੈਂਡ 'ਚ ਜਿਹੜੀ ਤੁਹਾਨੂੰ ਜੇ ਤੁਸੀਂ ਪੰਜਾਹ ਸਾਲ ਦੇ ਤਾਂ ਵੀ ਤੁਹਾਨੂੰ ਤੀਹ ਸਾਲ ਦੀ ਟਰਮ ਦਊਗੀ, ਕੋਈ ਕੁਐਸਚਨ ਨਹੀਂ ਕਰੂਗੀ, ਐਜ਼ ਲੌਂਗ ਐਜ਼ ਸਾਨੂੰ ਦੱਸਣਾ ਪੈਣਾ, ਐਗਜ਼ਿਟ ਪਲਾਨ ਦੇਣਾ ਪੈਣਾ।
ਅੱਛਾ।
ਹੁਣ ਐਗਜ਼ਿਟ ਪਲਾਨ ਦਾ ਮਤਲਬ ਕੀ ਹੁੰਦਾ ਕਿ ਜੇ ਤੁਸੀਂ ਪੈਂਹਠ ਸਾਲ ਤੇ ਸੱਤਰ ਸਾਲ ਤੇ ਰਿਟਾਇਰ ਹੋ ਜਾਂਦੇ ਹੋ, ਫਿਰ ਮੋਰਗੇਜ ਕਿਵੇਂ ਪੇ ਕਰਨਾ, ਠੀਕ ਹੈ।
ਹੂੰ।
ਹੁਣ ਮੈਂ ਵੀ ਇਹ ਚੀਜ਼ ਤਾਂ ਕਰੂੰਗਾ ਹਰਮਨ, ਤੁਸੀਂ ਮੇਰੇ ਕਲਾਇੰਟ ਹੋ, ਜੇ ਮੈਨੂੰ ਖੁਦ ਨੂੰ ਨਹੀਂ ਲੱਗਦਾ, ਜੇ ਮੈਂ ਖੁਦ ਹੀ ਨਹੀਂ ਇਹ ਚੀਜ਼ ਤੋਂ ਕਨਵਿੰਸ ਹੈਗਾ ਕਿ ਇਹ ਤੁਹਾਡੇ ਲਈ ਚੀਜ਼ ਠੀਕ ਹੈ, ਵਧੀਆ, ਮੈਂ ਤੁਹਾਨੂੰ ਸਲਾਹ ਨਹੀਂ ਕਰੂੰਗਾ, ਨਾ ਮੈਂ ਤੁਹਾਨੂੰ ਇਹ ਚੀਜ਼ ਲੈ ਕੇ ਦਊਂਗਾ ਬੈਂਕ ਤੋਂ।
ਹੂੰ।
ਮੈਂ ਤੁਹਾਨੂੰ ਉਹ ਚੀਜ਼ ਉਦੋਂ ਲੈ ਕੇ ਦੇਣੀ ਆ ਜਦੋਂ ਮੈਨੂੰ ਐਜ਼ ਐਨ ਐਡਵਾਈਜ਼ਰ ਇਹ ਲੱਗਦਾ ਕਿ ਤੁਸੀਂ ਇਹ ਚੀਜ਼ ਨੂੰ ਕਰ ਸਕਦੇ ਹੋ, ਤੁਸੀਂ ਇਹ ਚੀਜ਼ ਦੀ ਮੋਰਗੇਜ ਰੀਪੇਮੈਂਟ ਝੱਲ ਸਕਦੇ ਹੋ, ਜਾਂ ਤੁਸੀਂ ਤੀਹ ਸਾਲ ਤੋਂ ਜੇ ਤੁਸੀਂ ਸੱਤਰ ਸਾਲ ਤੇ ਰਿਟਾਇਰ ਹੋ ਗਏ, ਪੰਜਾ ਜਿਹੜੇ ਪੰਜ ਸਾਲ ਬਾਕੀ ਬਚ ਜਾਂਦੇ ਨੇ, ਉਹਦਾ ਪਲਾਨ ਜਿਹੜਾ ਅਸੀਂ ਬਣਾ ਰਹੇ ਹਾਂ ਉਹ ਸਹੀ ਆ, ਤੁਸੀਂ ਕਰ ਲਓਗੇ ਉਹ।
ਜੀ।
ਜੇ ਮੈਨੂੰ ਲੱਗਦਾ ਤੁਸੀਂ ਮੈਨੂੰ ਐਜ਼ ਏ ਕਲਾਇੰਟ ਤੁਸੀਂ ਮੈਨੂੰ ਕਹਿ ਦੋਗੇ ਕਿ ਅਸੀਂ ਕਰ ਲਾਂਗੇ, ਪਰ ਮੈਂ ਕਨਵਿੰਸ ਨਹੀਂ ਹੈਗਾ, ਮੈਂ ਫਿਰ ਵੀ ਨਹੀਂ ਕਰੂੰਗਾ। ਉਹਦਾ ਕਾਰਨ ਐਡਵਾਈਜ਼ਰ ਮੇਰੀ ਰਿਸਪੌਂਸਿਬਿਲਿਟੀ ਆ ਉਹ। ਮੇਰਾ ਕੰਮ ਸਿਰਫ ਲੋਨ ਕਰਾਉਣਾ ਨਹੀਂ ਹੈਗਾ, ਮੇਰੀ ਰਿਸਪੌਂਸਿਬਿਲਿਟੀ ਆ ਤੁਹਾਡਾ ਫਿਊਚਰ ਜਿਹੜੀ ਸਿਕਿਉਰ ਕਰਨਾ।
ਜੀ।
ਤੁਸੀਂ ਅ, ਜ- ਹੁਣ ਮੈਂ ਬੈਂਕ ਤੇ ਕੰਮ ਕੀਤਾ, ਅੱਠ ਸਾਲ ਬੈਂਕ ਤੇ ਕੰਮ ਕਰਕੇ ਮੈਂ ਬੈਂਕ 'ਚ ਸਲਾਹ ਨਹੀਂ ਦੇ ਸਕਦਾ ਸੀ।
ਹੂੰ
ਐਜ਼ ਏ ਬੈਂਕਰ ਮੈਂ ਸਲਾਹ ਨਹੀਂ ਦੇ ਸਕਦਾ ਸੀ ਤੁਸੀਂ ਕੀ ਕਰਨਾ, ਕੀ ਨਹੀਂ ਕਰਨਾ, ਪਰ ਐਜ਼ ਐਨ ਐਡਵਾਈਜ਼ਰ, ਜਦੋਂ ਹੁਣ ਸਾਢੇ ਸੱਤ ਸਾਲ ਹੋ ਗਏ ਮੈਨੂੰ ਐਡਵਾਈਜ਼ਰ ਬਣੇ ਨੂੰ, ਤੇ ਹੁਣ ਮੈਂ ਜਿਹੜੀ ਤੁਹਾਨੂੰ ਸਲਾਹ ਦੇ ਸਕਦਾ ਕਿ ਤੁਸੀਂ ਆਪਦਾ ਈਵਨ ਮੋਰਗੇਜ ਛੇਤੀ ਕਿਵੇਂ ਪੇ ਕਰਨਾ, ਜਾਂ ਤੁਸੀਂ ਆਹ ਚੀਜ਼ ਲਓ, ਆਹ ਚੀਜ਼ ਨਾ ਲਓ, ਜਾਂ ਆਹ ਕਰੋ, ਆਹ ਨਾ ਕਰੋ। ਤੁਸੀਂ ਜਾ ਕੇ ਬੈਂਕ ਦੀ ਅ, ਸਭ ਤੋਂ ਅ, ਮ- ਜਿਹੜਾ ਈਜ਼ੀ ਕੰਪੈਰੀਜ਼ਨ ਆ, ਜਾ ਕੇ ਆਪਣੀ ਬੈਂਕ ਨੂੰ ਪੁੱਛ ਲਓ ਕਿ ਅਸੀਂ ਆਪਣਾ ਮੋਰਗੇਜ ਰੀਨਿਊ ਕਰਨਾ, ਕਿੰਨੇ ਸਾਲ ਲਈ ਫਿਕਸ ਕਰੀਏ, ਅਸੀਂ ਆਪਣਾ ਲੋਨ ਛੇਤੀ ਪੇ ਆਫ ਕਰਨਾ, ਇਹਨੂੰ ਕਿਵੇਂ ਕਰੀਏ, ਜਾਂ ਕੋਈ ਵੀ ਕੁਐਸਚਨ ਆਪਣੇ ਲੋਨ ਬਾਰੇ ਪੁੱਛ ਲਓ, ਉਹਨਾਂ ਕੋਲ ਸਾਨੂੰ ਐਡਵਾਈਸ ਕਰੋ। ਬੈਂਕ ਤੁਹਾਨੂੰ ਐਡਵਾਈਸ ਕਰ ਹੀ ਨਹੀਂ ਸਕਦੀ, ਨਾ ਕਰੂਗੀ। ਤੇ ਉਹੀ ਸਾਡੀ ਅ, ਆਉਂਦਾ ਸਾਡਾ, ਅਸੀਂ ਹਰ ਇੱਕ ਚੀਜ਼ ਦੇ ਵਿੱਚ ਆਪ ਪਰਸਨਲਾਈਜ਼ ਐਡਵਾਈਸ ਦਿੰਨੇ ਆ। ਪਰ ਗੱਲ ਤੁਹਾਡੇ ਮੁੜ ਕੇ ਮੁੱਦੇ ਤੇ ਆਵਾਂ, ਬੈਂਕਾਂ ਲੋਨ ਕਰਦੀਆਂ ਨੇ, ਕੋਈ ਨਾ ਨਹੀਂ ਕਰਦੀਆਂ। ਜੇ ਇੱਕ ਬੈਂਕ ਸਾਨੂੰ, ਹੁਣ ਮੈਨੂੰ ਪਤਾ ਕਿ ਹਰਮਨ ਦੀ ਡੀਲ ਆਹ ਆਹ ਬੈਂਕ ਕੋਲ, ਮੈਂ ਤੁਹਾਡੀ ਬੈਂਕ ਹੈਗੀ ਮੰਨ ਲਓ ਏ ਐਨ ਜ਼ੈਡ ਆ, ਵੈਸਟਪੈਕ, ਮੈਨੂੰ ਪਤਾ ਵੈਸਟਪੈਕ ਦੀ ਆਹ ਪਾਲਿਸੀ ਠੀਕ ਨਹੀਂ ਹੈਗੀ, ਤੁਹਾਡਾ ਲੋਨ ਕਰਨਾ ਏ ਐਸ ਬੀ ਬੈਂਕ ਨੇ। ਮੈਂ ਤੁਹਾਨੂੰ ਐਡਵਾਈਸ ਕਰੂੰਗਾ ਕਿ ਹਰਮਨ, ਤੁਹਾਡਾ ਤੁਹਾਡਾ ਜਿਹੜਾ ਸਿਨਾਰੀਓ ਨਾ, ਆਹ ਸਿਨਾਰੀਓ ਦੇ ਬੇਸ ਤੇ ਏ ਐਸ ਬੀ ਨੇ ਤੁਹਾਨੂੰ ਕਰਨਾ ਨਹੀਂ ਜਾਂ ਵੈਸਟਪੈਕ ਨੇ ਨਹੀਂ ਕਰਨਾ, ਆਹ ਬੈਂਕ ਕਰੂਗੀ ਤੁਹਾਡਾ ਲੋਨ। ਉਹਦਾ ਕਾਰਨ ਆਹ। ਜਦੋਂ ਮੈਂ ਤੁਹਾਡਾ ਦੂ- ਕਿਹੜੀ ਬੈਂਕ, ਜਿਹੜੀ ਬੈਂਕ ਤੇ ਲੈ ਕੇ ਜਾਣਾ ਤੁਹਾਨੂੰ ਨਾ, ਉਹਦਾ ਮੈਂ ਤੁਹਾਨੂੰ ਕਾਰਨ ਦੱਸੂਗਾ, ਮੈਂ ਤੁਹਾਨੂੰ ਉੱਥੇ ਕਿਉਂ ਲੈ ਕੇ ਜਾ ਰਿਹਾ, ਐਡਵਾਈਸ ਕਰੂੰਗਾ ਤੁਹਾਨੂੰ। ਸੋ ਇਹੀ ਇਹੀ ਵੱਡਾ ਰੀਜ਼ਨ ਹੈ ਐਡਵਾਈਜ਼ਰ ਕੋਲੇ ਆਉਣ ਦਾ। ਜੇ ਇੱਕ ਬੈਂਕ ਨਾ ਕਰਦੀ ਹੈ ਤਾਂ ਦੂਜੀ, ਜੇ ਜੇ ਸਾਨੂੰ ਪਤਾ ਸਾਨੂੰ ਪਤਾ ਜਿਹੜੀ ਉਹਨਾਂ ਦੀ ਪਾਲਿਸੀਜ਼ ਨੇ, ਉਹ ਸਾਡੇ ਬੇਸਿਕਲੀ ਬਲੱਡ 'ਚ ਨੇ। ਮੈਂ ਹੱਸਦਾ ਹੁੰਦਾ, ਮੈਂ ਕਿਹਾ ਮੈਨੂੰ ਸੁੱਤੇ ਪਏ ਨੂੰ ਉਠਾਲ ਲਓ, ਮੈਨੂੰ ਸੁੱਤੇ ਪਏ ਨੂੰ ਵੀ ਮੈਂ ਜਵਾਬ ਦੇ ਦੂੰਗਾ ਮੋਰਗੇਜ ਬਾਰੇ, because ਹੁਣ ਉਹ ਅੰਦਰ ਰਚ ਚੁੱਕਿਆ ਉਹ।
ਹੂੰ
ਸੋ ਤੁਸੀਂ ਮੇਰੇ ਕੋਲ ਬੈਠੇ ਹੋ, ਮੈਂ ਇਹ ਨਹੀਂ ਕਹਿਣਾ ਕਿ ਹਰਮਨ ਚਲੋ ਹੁਣ ਮੈਂ ਥੋੜਾ ਸਿਨਾਰੀਓ ਪੜ੍ਹ ਲਿਆ, ਮੈਨੂੰ ਕੱਲ੍ਹ ਨੂੰ ਦੱਸੂਗਾ ਤੁਹਾਨੂੰ। ਨਾ, ਤੁਸੀਂ ਮੇਰੇ ਕੋਲ ਬੈਠੇ ਹੋ, ਉਹ ਬੈਠੇ ਬੈਠੇ ਤੇ ਹੀ ਮੈਂ ਤੁਹਾਨੂੰ ਦੱਸ ਦੇਣਾ ਕਿ ਤੁਹਾਡੀ ਆਹ ਬੈਂਕ ਸੂਟ ਕਰੂਗੀ, ਉਹਦੇ ਰੀਜ਼ਨ ਆਹ ਆਹ ਨੇ। ਜਦੋਂ ਮੈਂ ਤੁਹਾਡਾ ਸਿਨਾਰੀਓ ਬੈਠ ਕੇ ਡਿਸਕਸ ਕਰਦਾ ਨਾ ਐਜ਼ ਏ ਕਲਾਇੰਟ, ਪਿੱਛੇ ਬੈਕ ਮਾਈਂਡ ਤੇ ਤੁਹਾਡੇ ਲਈ ਸਿਨਾਰੀਓ ਪ੍ਰਿਪੇਅਰ ਹੋ ਗਿਆ ਉਸ ਟਾਈਮ ਤੇ। ਇਹ ਇਹ ਨਹੀਂ ਹੈਗਾ ਕਿ ਆਪਾਂ ਤੁਹਾਨੂੰ ਚੌਵੀ ਘੰਟੇ ਲਾ ਕੇ ਦੱਸਣਾ, ਤੁਹਾਨੂੰ ਪੰਜ ਮਿੰਟ ਨਾਲ ਦੀ ਨਾਲ ਤੁਹਾਨੂੰ ਚਾਹੇ ਫੋਨ ਕਰ ਲਓ, ਚਾਹੇ ਮਿਲ ਲਓ, ਤੁਹਾਨੂੰ ਨਾਲ ਦੀ ਨਾਲ ਦੱਸ ਦੇਣਾ ਕੌਣ ਕਰੂਗਾ, ਕਿਹੜੀ ਬੈਂਕ ਕਰੂਗੀ, ਕਾਰਨ ਕੀ ਆ ਉਹਦਾ।
ਜੀ, ਸੋ ਬਿਲਕੁਲ ਜੀ, ਜੇ ਤੁਸੀਂ ਵੀ ਕੋਈ ਸਲਾਹ ਮਸ਼ਵਰਾ ਕਰਨਾ ਚਾਹੁੰਦੇ ਹੋ ਤਾਂ ਪੀਟਰ ਪਾਲ ਉਹਨਾਂ ਦਾ ਨੰਬਰ ਸਕਰੀਨ ਤੇ ਚੱਲ ਹੀ ਰਿਹਾ, ਇਹਨਾਂ ਨੂੰ ਮਿਲ ਸਕਦੇ ਹੋ ਜੀ। ਤੇ ਇਹਨਾਂ ਨਾਲ ਅਪਾਇੰਟਮੈਂਟ ਬਣਾ ਕੇ ਤੇ ਇਹਨਾਂ ਨੂੰ ਮਿਲਣ ਦੇ ਲਈ ਇਹਨਾਂ ਦਾ ਐਡਰੈਸ ਐਡਰੈਸ ਹੈਗਾ ਇੱਕ ਸੌ ਅਠਾਰਾਂ ਗ੍ਰੇਟ ਸਾਊਥ ਰੋਡ, ਪਾਪਾਕੋਰਾ, ਤੇ ਬੜਾ ਸੋਹਣਾ ਆਫਿਸ ਇਹਨਾਂ ਨੇ ਬਣਾ ਲਿਆ। ਤੇ ਸਭ ਤੋਂ ਵੱਡੀ ਗੱਲ, ਉੱਥੇ ਕੌਫੀ ਇਹ ਆਪ ਬਣਾ ਕੇ ਦਿੰਦੇ ਆ, ਤੇ ਜਾਓ ਨਾਲੇ ਕੌਫੀ ਦਾ ਆਨੰਦ ਇਹਨਾਂ ਦੀ ਦਾ ਜ਼ਰੂਰ ਮਾਣਿਓ ਤੇ ਇਹਨਾਂ ਨੂੰ ਜਾ ਕੇ ਮਿਲੋ, ਸਲਾਹ ਜ਼ਰੂਰ ਲਓ। ਤੇ ਮੈਨੂੰ ਲੱਗਦਾ ਸਲਾਹ ਲਓਗੇ ਤਾਂ, ਗੱਲਬਾਤ ਕਰਾਂਗੇ ਤਾਂ ਹੋ ਸਕਦਾ ਕੋਈ ਨਾ ਕੋਈ ਰਸਤਾ ਜਿਹੜਾ ਜ਼ਰੂਰ ਨਿਕਲ ਸਕਦਾ। ਕਈ ਵਾਰੀ ਆਪਾਂ ਸਿੱਧੀ ਬੈਂਕ ਵਾਲਿਆਂ ਨੂੰ ਪੁੱਛ ਲੈਂਦੇ ਆ, ਬੈਂਕ ਵਾਲੇ ਜਵਾਬ ਦੇ ਦਿੰਦੇ ਆ, ਕਿਉਂਕਿ ਜਦੋਂ ਮੈਂ ਘਰ ਲੈਣਾ ਸੀ, ਮੇਰੇ ਨਾਲ ਵੀ ਇਦਾਂ ਹੀ ਹੋਇਆ। ਮੈਂ ਇੱਕ ਬੈਂਕ ਨੂੰ ਪੁੱਛਿਆ, ਉਹ ਕਹਿੰਦੇ ਜੀ ਨਹੀਂ, ਹਾਲੇ ਤੁਹਾਡਾ ਘਰ ਦਾ ਲੋਨ ਨਹੀਂ ਹੋ ਸਕਦਾ। ਪਰ ਮੈਂ ਵੀ ਫਿਰ ਜਦੋਂ ਇਦਾਂ ਹੀ ਬਰੋ ਹੁਣ ਮੈਂ ਬ੍ਰੋਕਰ ਕਹਾਂਗਾ, ਐਡਵਾਈਜ਼ਰ ਕਹਾਂ, ਜਦੋਂ ਮੈਂ ਇਹਨਾਂ ਨਾਲ ਗੱਲ ਕੀਤੀ ਤੇ ਫਿਰ ਪਤਾ ਲੱਗਿਆ ਕਿ ਨਹੀਂ ਭਾਈ, ਲੋਨ ਇਹ ਬੈਂਕ ਨਹੀਂ ਕਰਦੀ, ਦੂਜੀ ਬੈਂਕ ਕਰ ਸਕਦੀ ਆ। ਤੇ ਮੇਰੇ ਖਿਆਲ ਨਾਲ ਸਲਾਹ ਮਸ਼ਵਰਾ ਕਰਕੇ ਕੋਈ ਨਾ ਕੋਈ ਹੱਲ ਜਿਹੜਾ ਜ਼ਰੂਰ ਨਿਕਲ ਸਕਦਾ, ਤੇ ਸਲਾਹ ਲੈ ਵੀ ਲੈਣੀ ਚਾਹੀਦੀ ਆ। ਤੇ ਪੀਟਰ ਪਾਲ ਹੋਣੀ ਮੈਨੂੰ ਲੱਗਦਾ ਸਲਾਹ ਦੇ ਪੈਸੇ, ਪਹਿਲੀ ਸਲਾਹ ਦੇ ਪੈਸੇ ਨਹੀਂ ਲੈਂਦੇ ਹੋਣੇ, ਦੂਜੀ ਤੀਜੀ ਦਾ ਮੈਂ ਕਦੇ ਗਾਈਡ ਕੀਤਾ ਨਹੀਂ ਵੀ ਦੋ- ਸਲਾਹ ਲੈਣ ਗਿਆ ਹੋਵਾਂ। ਬਾਕੀ ਲੋਨ ਦੇ ਪੈਸੇ ਕੋਈ ਨਹੀਂ ਆ, ਉਹ ਮੈਨੂੰ ਪਤਾ ਕਿ ਤੁਹਾਡੇ ਲੋਨ ਕਰਾਉਣ ਦੇ ਪੈਸੇ ਮੈਨੂੰ ਲੱਗਦਾ ਇਹ ਕੋਈ ਨਹੀਂ ਲੈਂਦੇ।
ਨਹੀਂ, ਹਾਂਜੀ, ਲੋਨ ਦੇ ਪੈਸੇ ਵੀ ਨਹੀਂ ਲੈਂਦੇ, ਸਲਾਹ ਦੇ ਪੈਸੇ ਵੀ ਨਹੀਂ ਲੈਂਦੇ, ਅਸੀਂ ਕਾਫੀ ਦੇ ਪੈਸੇ ਵੀ ਨਹੀਂ ਲੈਂਦੇ।
ਜੀ, ਸੋ ਸਾਰਾ ਕੁਝ ਮੁਫਤ ਆ ਜੀ, ਤੇ ਮੁਫਤ ਤਾਂ ਆਪਾਂ ਨੂੰ ਪੰਜਾਬੀਆਂ ਨੂੰ ਵੈਸੇ ਕੋਈ ਚੀਜ਼ ਮਿਲਦੀ ਹੋਵੇ ਆਪਾਂ ਭੱਜ ਕੇ ਜਾਈਦਾ, ਤੇ ਸਲਾਹ ਲੈ ਲੈਣੀ ਚਾਹੀਦੀ ਆ, ਤੇ ਸਿਆਣੇ ਬੰਦੇ ਦੀ ਸਲਾਹ ਕੰਮ ਵੀ ਜ਼ਰੂਰ ਆ ਜਾਂਦੀ ਆ।
ਹਾਂਜੀ
ਇੱਕ ਚੀਜ਼ ਮੈਂ ਜਾਣਨੀ ਚਾਹੂੰਗਾ, ਕਹਿੰਦੇ ਜੀ ਬੈਂਕਾਂ ਬੜਾ ਤੰਗ ਕਰ ਰਹੀਆਂ, ਆਪਾਂ ਗੱਲ ਇਹ ਪਹਿਲਾਂ ਵੀ ਕੀਤੀ ਆ ਤੇ ਕਿ ਬੈਂਕ ਉਨਾ ਲੋਨ ਆ ਜਿਹੜਾ ਨਹੀਂ ਦੇ ਰਹੀ ਜਿੰਨਾ ਪਹਿਲਾਂ ਮਿਲਦਾ ਸੀ।
ਹਾਂਜੀ।
ਕਿੰਨੀ ਕੁ ਸੱਚਾਈ ਹੈ ਇਹਦੇ 'ਚ? ਤੇ ਜੇ ਇੱਕ ਕਪਲ ਕੋਈ ਆਪਾਂ ਆਈਡੀਆ ਲਾ ਲਈਏ ਵੀ ਦੋਨੇ ਜਣੇ ਸੱਠ ਸੱਠ ਹਜ਼ਾਰ ਕਮਾਉਂਦੇ ਆ ਸਾਲ ਦਾ, ਦੋਨੇ ਇੱਕ ਲੱਖ ਵੀਹ ਹਜ਼ਾਰ ਕਮਾ ਲੈਂਦੇ ਆ, ਉਹਨਾਂ ਦਾ ਕਿੰਨਾ ਕੁ ਲੋਨ ਪਾਸ ਹੋ ਜਾਊਗਾ, ਕੀ ਕਹੋਗੇ?
ਹਾਂਜੀ ਹਾਂਜੀ। ਦੇਖੋ, ਇਹ ਜਿਨ੍ਹਾਂ ਨੂੰ ਇਹ ਲੱਗਦਾ ਨਾ, ਜੇ ਤੁਹਾਨੂੰ ਕੋਈ ਕਹਿੰਦਾ ਕਿ ਬੈਂਕਾਂ ਬੜੀਆਂ ਟਾਈਟ ਹੋ ਗਈਆਂ ਨੇ, ਲੋਨ ਨਹੀਂ ਕਰਦੀਆਂ, ਉਹ ਇੱਦਾਂ ਕਰਦੇ ਆ, ਤਾਂ ਤੁਹਾਡਾ ਸਾਡਾ ਨੰਬਰ ਥੱਲੇ ਚੱਲਦਾ, ਸਾਨੂੰ ਫੋਨ ਕਰ ਲਓ। ਸਾਨੂੰ ਤਾਂ ਕੋਈ ਇਹੋ ਜਿਹੀ ਦਿੱਕਤ ਨਹੀਂ ਆਉਂਦੀ ਜਿੱਥੇ ਬੈਂਕ ਕਹਿੰਦੀ ਹੈ ਕਿ ਨਹੀਂ, ਇਹਦਾ ਲੋਨ ਨਹੀਂ ਕਰਾਂਗੇ। ਬੈਂਕ ਕਿਉਂ ਨਹੀਂ ਕਰੂਗੀ? ਬੈਂਕ ਦਾ ਬਿਜ਼ਨਸ ਹੈ, ਠੀਕ ਹੈ।
ਜੀ।
ਬੈਂਕ ਇਹ ਬਹੁਤ ਲੀਨੀਐਂਟ ਨੇ right now because obviously lending ਇੰਨੀ।
ਪਰ ਕਹਿੰਦੇ ਹੁਣ ਪੁੱਛਦੇ ਬਹੁਤ ਕੁਛ ਆ, ਉਹ ਤੁਹਾਡੀ ਜੋਬ ਬਾਰੇ ਪੁੱਛਦੇ ਆ, ਤੁਹਾਡੀਆਂ ਪਿੱਛੇ ਸਟੇਟਮੈਂਟਾਂ ਬਹੁਤ ਮੰਗਾਉਂਦੇ ਆ, ਤੇ ਅੱਗੇ ਜੋਬ ਦੇ ਵੀ ਪੁੱਛਦੇ ਆ ਵੀ ਅੱਗੇ ਤੁਹਾਡੇ ਕੋਲ ਇੰਨੇ ਟਾਈਮ ਦੀ ਜੋਬ ਪੱਕੀ ਹੈਗੀ ਆ। ਪਰਮਾਨੈਂਟ ਜੋਬ ਵਾਲੇ ਦਾ ਫਿਰ ਵੀ ਚੱਲ ਜਾਂਦਾ, ਕੈਜੂਅਲ ਵਾਲੇ ਦਾ ਕਹਿੰਦੇ ਨਹੀਂ ਚੱਲਦਾ। ਇੱਦਾਂ ਦੀਆਂ ਕੰਡੀਸ਼ਨਸ ਕਈ ਲੱਗਦੀਆਂ।
ਹਰ ਇੱਕ ਬੈਂਕ ਦਾ ਕ੍ਰਾਈਟੇਰੀਆ, ਇਹੀ ਤਾਂ ਚੀਜ਼ ਤੁਹਾਨੂੰ ਸਮਝਣੀ ਪੈਣੀ ਆ। ਜਦੋਂ ਮੈਨੂੰ ਲੋਕ ਪੁੱਛਦੇ ਨੇ ਕਿ ਤੁਸੀਂ ਐਜ਼ ਏ ਕਲਾਇੰਟ ਮੈਨੂੰ ਪੁੱਛੋਗੇ ਕਿ ਬੈਂਕ ਦੇ ਕਿਉਂ ਐਡਵਾਈਜ਼ਰ, ਕਿਉਂ ਮੋਰਗੇਜ ਐਡਵਾਈਜ਼ਰ, ਮੈਂ ਕਹਿੰਦਾ ਵੀ ਆਪਦੇ ਆਪ ਨੂੰ ਐਕਚੁਅਲੀ ਮੋਰਗੇਜ ਬ੍ਰੋਕਰ ਨਹੀਂ ਕਹਿੰਦਾ, ਮੈਂ ਐਡਵਾਈਜ਼ਰ ਕਹਿੰਦਾ, because ਮੈਂ ਐਡਵਾਈਜ਼ ਕਰਦਾ ਤੁਹਾਨੂੰ ਚੀਜ਼ਾਂ 'ਤੇ, ਮੈਂ ਸਲਾਹਾਂ ਦਿੰਦਾ ਤੁਹਾਨੂੰ। ਸੋ ਮੈਂ ਬ੍ਰੋਕਰ ਨਹੀਂ ਕਹਿੰਦਾ ਆਪਦੇ ਆਪ ਨੂੰ, ਮੈਂ ਐਡਵਾਈਜ਼ਰ ਕਹਿੰਦਾ ਕਿ ਮੈਂ
ਤੇ ਮੈਂ ਹੁਣ ਫਿਰ ਫੋਨ 'ਚ ਨਾਂ ਚੇਂਜ ਕਰ ਦਵਾਂ, ਪੀਟਰ ਪਾਲ ਐਡਵਾਈਜ਼ਰ ਲਿਖ ਦਵਾਂ ਮੈਂ।
ਹਾਂਜੀ ਹਾਂਜੀ, ਐਡਵਾਈਜ਼ਰ, ਮੋਰਗੇਜ ਐਡਵਾਈਜ਼ਰ। ਸੋ ਮੈਂ ਐਡਵਾਈਜ਼ ਕਰਦਾ ਤੁਹਾਨੂੰ, ਮੈਂ ਸਲਾਹ ਦਿੰਦਾ।
ਜੀ।
ਐਡਵਾਈਜ਼ ਦਾ ਮਤਲਬ ਕੀ ਹੁੰਦਾ? ਸਲਾਹ ਦੇਣੀ।
ਜੀ।
ਬ੍ਰੋਕਰ ਨਹੀਂ ਕਹੂੰਗਾ ਮੈਂ, ਮੈਂ ਐਡਵਾਈਸ, because ਅਸੀਂ ਤੁਹਾਨੂੰ ਦਿੰਦੇ ਹਾਂ ਐਡਵਾਈਸ। ਜਿਹੜੀ ਹੁਣ ਦੇਖੋ ਬੈਂਕ ਦੇ ਨਾਲ ਗੱਲ ਤੁਸੀਂ ਕਹੇ ਕਿ ਜਿਹੜੀ ਆਪਣੀ ਹੋ ਰਿਹਾ ਕਿ ਕੁਝ ਬੈਂਕ ਆਹ ਕਹਿੰਦੀਆਂ ਨੇ, ਕੁਝ ਬੈਂਕ ਆਹ ਮੰਗਦੀਆਂ ਨੇ, ਹਰ ਇੱਕ ਬੈਂਕ ਦੀ ਲੈਂਡਿੰਗ ਪਾਲਿਸੀ ਡਿਫਰੈਂਟ ਹੁੰਦੀ ਹੈ।
ਜੀ।
ਹਰ ਇੱਕ ਹੁਣ ਜਿਵੇਂ ਤੁਸੀਂ ਤੁਹਾਡੀ ਉਮਰ ਪੰਜਾਹ ਸਾਲ ਦੀ ਹੈ, ਤੁਸੀਂ ਪੰਜਾਹ ਸਾਲ ਦੀ ਉਮਰ ਹੈ ਤੁਹਾਡੀ ਜਾਂ ਤੁਹਾਡੀ ਬਵੰਜਾ ਸਾਲ ਦੀ ਉਮਰ ਹੈ, ਠੀਕ ਹੈ, ਤਾਂ ਤੁਸੀਂ ਜਿਹੜਾ ਘਰ ਲੈ ਰਹੇ ਹੋ, ਮੇਬੀ ਤੁਹਾਡਾ ਫਸਟ ਹੋਮ ਬਾਇਰ ਹੈ। ਇਹ ਬਹੁਤ ਜ਼ਿਆਦਾ ਕਾਮਨ ਨਹੀਂ ਸਿਨਾਰੀਓ, ਬਟ ਕਾਮਨ ਹੈ ਜਿੱਥੇ ਤੁਹਾਡੀ ਉਮਰ, ਜਦੋਂ ਤੁਹਾਡੀ ਉਮਰ ਚਾਲੀ ਸਾਲ ਤੋਂ ਵੱਧ ਹੋ ਜਾਂਦੀ ਹੈ, ਬੈਂਕ ਯੂਜੂਅਲੀ ਤੁਹਾਨੂੰ ਸੱਤਰ ਸਾਲ ਤੋਂ ਉਮਰ ਤੋਂ ਵੱਧ ਲੋਨ ਨਹੀਂ ਦਿੰਦੀ। ਮਤਲਬ ਜੇ ਤੁਹਾਡਾ ਚਾਲੀ ਸਾਲ ਦੀ ਉਮਰ ਹੋ ਗਈ ਤਾਂ ਤੁਹਾਨੂੰ ਤੀਹ ਸਾਲ ਦੀ ਟਰਮ ਮਿਲ ਜੂਗੀ, ਪਰ ਜੇ ਤੁਸੀਂ ਪੰਤਾਲੀ ਸਾਲ ਦੇ ਹੋ ਤਾਂ ਤੁਹਾਨੂੰ ਬੈਂਕ ਸਿਰਫ ਪੱਚੀ ਸਾਲ ਦੀ ਹੀ ਲੋਨ ਟਰਮ ਦੇਊਗੀ। ਉਹਦਾ ਕਾਰਨ because ਤੁਸੀਂ ਪੱਚੀ, ਪੈਂਹਠ ਜਾਂ ਸੱਤਰ ਤੱਕ ਮੈਕਸੀਮਮ ਰਿਟਾਇਰ ਹੋ ਜਾਣਾ। ਬਟ ਇੱਕ ਬੈਂਕ ਹੈਗੀ ਹੈ ਇੱਥੇ ਨਿਊਜ਼ੀਲੈਂਡ 'ਚ ਜਿਹੜੀ ਤੁਹਾਨੂੰ ਜੇ ਤੁਸੀਂ ਪੰਜਾਹ ਸਾਲ ਦੇ ਤਾਂ ਵੀ ਤੁਹਾਨੂੰ ਤੀਹ ਸਾਲ ਦੀ ਟਰਮ ਦਊਗੀ, ਕੋਈ ਕੁਐਸਚਨ ਨਹੀਂ ਕਰੂਗੀ, ਐਜ਼ ਲੌਂਗ ਐਜ਼ ਸਾਨੂੰ ਦੱਸਣਾ ਪੈਣਾ, ਐਗਜ਼ਿਟ ਪਲਾਨ ਦੇਣਾ ਪੈਣਾ।
ਅੱਛਾ।
ਹੁਣ ਐਗਜ਼ਿਟ ਪਲਾਨ ਦਾ ਮਤਲਬ ਕੀ ਹੁੰਦਾ ਕਿ ਜੇ ਤੁਸੀਂ ਪੈਂਹਠ ਸਾਲ ਤੇ ਸੱਤਰ ਸਾਲ ਤੇ ਰਿਟਾਇਰ ਹੋ ਜਾਂਦੇ ਹੋ, ਫਿਰ ਮੋਰਗੇਜ ਕਿਵੇਂ ਪੇ ਕਰਨਾ, ਠੀਕ ਹੈ।
ਹੂੰ।
ਹੁਣ ਮੈਂ ਵੀ ਇਹ ਚੀਜ਼ ਤਾਂ ਕਰੂੰਗਾ ਹਰਮਨ, ਤੁਸੀਂ ਮੇਰੇ ਕਲਾਇੰਟ ਹੋ, ਜੇ ਮੈਨੂੰ ਖੁਦ ਨੂੰ ਨਹੀਂ ਲੱਗਦਾ, ਜੇ ਮੈਂ ਖੁਦ ਹੀ ਨਹੀਂ ਇਹ ਚੀਜ਼ ਤੋਂ ਕਨਵਿੰਸ ਹੈਗਾ ਕਿ ਇਹ ਤੁਹਾਡੇ ਲਈ ਚੀਜ਼ ਠੀਕ ਹੈ, ਵਧੀਆ, ਮੈਂ ਤੁਹਾਨੂੰ ਸਲਾਹ ਨਹੀਂ ਕਰੂੰਗਾ, ਨਾ ਮੈਂ ਤੁਹਾਨੂੰ ਇਹ ਚੀਜ਼ ਲੈ ਕੇ ਦਊਂਗਾ ਬੈਂਕ ਤੋਂ।
ਮੈਂ ਤੁਹਾਨੂੰ ਉਹ ਚੀਜ਼ ਉਦੋਂ ਲੈ ਕੇ ਦੇਣੀ ਆ ਜਦੋਂ ਮੈਨੂੰ ਐਜ਼ ਐਨ ਐਡਵਾਈਜ਼ਰ ਇਹ ਲੱਗਦਾ ਕਿ ਤੁਸੀਂ ਇਹ ਚੀਜ਼ ਨੂੰ ਕਰ ਸਕਦੇ ਹੋ, ਤੁਸੀਂ ਇਹ ਚੀਜ਼ ਦੀ ਮੋਰਗੇਜ ਰੀਪੇਮੈਂਟ ਝੱਲ ਸਕਦੇ ਹੋ, ਜਾਂ ਤੁਸੀਂ ਤੀਹ ਸਾਲ ਤੋਂ ਜੇ ਤੁਸੀਂ ਸੱਤਰ ਸਾਲ ਤੇ ਰਿਟਾਇਰ ਹੋ ਗਏ, ਪੰਜਾ- ਜਿਹੜੇ ਪੰਜ ਸਾਲ ਬਾਕ- ਬਾਕੀ ਬਚ ਜਾਂਦੇ ਨੇ, ਉਹਦਾ ਪਲਾਨ ਜਿਹੜਾ ਅਸੀਂ ਬਣਾ ਰਹੇ ਹਾਂ ਉਹ ਸਹੀ ਆ, ਤੁਸੀਂ ਕਰ ਲਓਗੇ ਉਹ। ਜੇ ਮੈਨੂੰ ਲੱਗਦਾ ਤੁਸੀਂ ਮੈਨੂੰ ਐਜ਼ ਏ ਕਲਾਇੰਟ ਤੁਸੀਂ ਮੈਨੂੰ ਕਹਿ ਦੋਗੇ ਕਿ ਅਸੀਂ ਕਰ ਲਾਂਗੇ, ਪਰ ਮੈਂ ਕਨਵਿੰਸ ਨਹੀਂ ਹੈਗਾ, ਮੈਂ ਫਿਰ ਵੀ ਨਹੀਂ ਕਰੂੰਗਾ। ਉਹਦਾ ਕਾਰਨ ਐਡਵਾਈਜ਼ਰ ਮੇਰੀ ਰਿਸਪੌਂਸਿਬਿਲਿਟੀ ਆ ਉਹ। ਮੇਰਾ ਕੰਮ ਸਿਰਫ ਲੋਨ ਕਰਾਉਣਾ ਨਹੀਂ ਹੈਗਾ, ਮੇਰੀ ਰਿਸਪੌਂਸਿਬਿਲਿਟੀ ਆ ਤੁਹਾਡਾ ਫਿਊਚਰ ਜਿਹੜੀ ਸਿਕਿਉਰ ਕਰਨਾ। ਤੁਸੀਂ ਅ, ਜ- ਹੁਣ ਮੈਂ ਬੈਂਕ 'ਤੇ ਕੰਮ ਕੀਤਾ, ਅੱਠ ਸਾਲ ਬੈਂਕ 'ਤੇ ਕੰਮ ਕਰਕੇ ਮੈਂ ਬੈਂਕ 'ਚ ਸਲਾਹ ਨਹੀਂ ਦੇ ਸਕਦਾ ਸੀ।
ਹੂੰ
ਐਜ਼ ਏ ਬੈਂਕਰ ਮੈਂ ਸਲਾਹ ਨਹੀਂ ਦੇ ਸਕਦਾ ਸੀ ਤੁਸੀਂ ਕੀ ਕਰਨਾ, ਕੀ ਨਹੀਂ ਕਰਨਾ, ਪਰ ਐਜ਼ ਐਨ ਐਡਵਾਈਜ਼ਰ ਜਦੋਂ ਹੁਣ ਸਾਢੇ ਸੱਤ ਸਾਲ ਹੋ ਗਏ ਮੈਨੂੰ ਐਡਵਾਈਜ਼ਰ ਬਣੇ ਨੂੰ, ਤੇ ਹੁਣ ਮੈਂ ਜਿਹੜੀ ਤੁਹਾਨੂੰ ਸਲਾਹ ਦੇ ਸਕਦਾ ਕਿ ਤੁਸੀਂ ਆਪਦਾ ਈਵਨ ਮੋਰਗੇਜ ਛੇਤੀ ਕਿਵੇਂ ਪੇ ਕਰਨਾ, ਜਾਂ ਤੁਸੀਂ ਆਹ ਚੀਜ਼ ਲਓ, ਆਹ ਚੀਜ਼ ਨਾ ਲਓ, ਜਾਂ ਆਹ ਕਰੋ, ਆਹ ਨਾ ਕਰੋ। ਤੁਸੀਂ ਜਾ ਕੇ ਬੈਂਕ ਦੀ ਅ, ਸਭ ਤੋਂ ਅ, ਮ- ਜਿਹੜਾ ਈਜ਼ੀ ਕੰਪੈਰੀਜ਼ਨ ਆ, ਜਾ ਕੇ ਆਪਣੀ ਬੈਂਕ ਨੂੰ ਪੁੱਛ ਲਓ ਕਿ ਅਸੀਂ ਆਪਣਾ ਮੋਰਗੇਜ ਰੀਨਿਊ ਕਰਨਾ, ਕਿੰਨੇ ਸਾਲ ਲਈ ਫਿਕਸ ਕਰੀਏ, ਅਸੀਂ ਆਪਣਾ ਲੋਨ ਛੇਤੀ ਪੇ ਆਫ ਕਰਨਾ, ਇਹਨੂੰ ਕਿਵੇਂ ਕਰੀਏ, ਜਾਂ ਕੋਈ ਵੀ ਕੁਐਸਚਨ ਆਪਣੇ ਲੋਨ ਬਾਰੇ ਪੁੱਛ ਲਓ, ਉਹਨਾਂ ਕੋਲ ਸਾਨੂੰ ਐਡਵਾਈਸ ਕਰੋ। ਬੈਂਕ ਤੁਹਾਨੂੰ ਐਡਵਾਈਸ ਕਰ ਹੀ ਨਹੀਂ ਸਕਦੀ, ਨਾ ਕਰੂਗੀ। ਤੇ ਉਹੀ ਸਾਡੀ ਅ, ਆਉਂਦਾ ਸਾਡਾ, ਅਸੀਂ ਹਰ ਇੱਕ ਚੀਜ਼ ਦੇ ਵਿੱਚ ਆਪ ਪਰਸਨਲਾਈਜ਼ ਐਡਵਾਈਸ ਦਿੰਨੇ ਆ। ਪਰ ਗੱਲ ਤੁਹਾਡੇ ਮੁੜ ਕੇ ਮੁੱਦੇ ਤੇ ਆਵਾਂ, ਬੈਂਕਾਂ ਲੋਨ ਕਰਦੀਆਂ ਨੇ, ਕੋਈ ਨਾ ਨਹੀਂ ਕਰਦੀਆਂ। ਜੇ ਇੱਕ ਬੈਂਕ ਸਾਨੂੰ ਹੁਣ ਮੈਨੂੰ ਪਤਾ ਕਿ ਹਰਮਨ ਦੀ ਡੀਲ ਆਹ ਆਹ ਬੈਂਕ ਕੋਲ, ਮੈਂ ਤੁਹਾਡੀ ਬੈਂਕ ਹੈਗੀ ਮੰਨ ਲਓ ਏ ਐਨ ਜ਼ੈਡ ਆ, ਵੈਸਟਪੈਕ, ਮੈਨੂੰ ਪਤਾ ਵੈਸਟਪੈਕ ਦੀ ਆਹ ਪਾਲਿਸੀ ਠੀਕ ਨਹੀਂ ਹੈਗੀ, ਤੁਹਾਡਾ ਲੋਨ ਕਰਨਾ ਏ ਐਸ ਬੀ ਬੈਂਕ ਨੇ। ਮੈਂ ਤੁਹਾਨੂੰ ਐਡਵਾਈਸ ਕਰੂੰਗਾ ਕਿ ਹਰਮਨ, ਤੁਹਾਡਾ ਤੁਹਾਡਾ ਜਿਹੜਾ ਸਿਨਾਰੀਓ ਨਾ, ਆਹ ਸਿਨਾਰੀਓ ਦੇ ਬੇਸ ਤੇ ਏ ਐਸ ਬੀ ਨੇ ਤੁਹਾਨੂੰ ਕਰਨਾ ਨਹੀਂ ਜਾਂ ਵੈਸਟਪੈਕ ਨੇ ਨਹੀਂ ਕਰਨਾ, ਆਹ ਬੈਂਕ ਕਰੂਗੀ ਤੁਹਾਡਾ ਲੋਨ। ਉਹਦਾ ਕਾਰਨ ਆਹ। ਜਦੋਂ ਮੈਂ ਤੁਹਾਡਾ ਦੂ- ਕਿਹੜੀ ਬੈਂਕ ਜਿਹੜੀ ਬੈਂਕ ਤੇ ਲੈ ਕੇ ਜਾਣਾ ਤੁਹਾਨੂੰ ਨਾ, ਉਹਦਾ ਮੈਂ ਤੁਹਾਨੂੰ ਕਾਰਨ ਦੱਸੂਗਾ, ਮੈਂ ਤੁਹਾਨੂੰ ਉੱਥੇ ਕਿਉਂ ਲੈ ਕੇ ਜਾ ਰਿਹਾ, ਐਡਵਾਈਸ ਕਰੂੰਗਾ ਤੁਹਾਨੂੰ। ਸੋ ਇਹੀ ਇਹੀ ਵੱਡਾ ਰੀਜ਼ਨ ਹੈ ਐਡਵਾਈਜ਼ਰ ਕੋਲੇ ਆਉਣ ਦਾ। ਜੇ ਇੱਕ ਬੈਂਕ ਨਾ ਕਰਦੀ ਹੈ ਤਾਂ ਦੂਜੀ, ਜੇ ਜੇ ਸਾਨੂੰ ਪਤਾ ਸਾਨੂੰ ਪਤਾ ਜਿਹੜੀ ਉਹਨਾਂ ਦੀ ਪਾਲਿਸੀਜ਼ ਨੇ ਉਹ ਸਾਡੇ ਬੇਸਿਕਲੀ ਬਲੱਡ 'ਚ ਨੇ। ਮੈਂ ਹੱਸਦਾ ਹੁੰਦਾ, ਮੈਂ ਕਿਹਾ ਮੈਨੂੰ ਸੁੱਤੇ ਪਏ ਨੂੰ ਉਠਾਲ ਲਓ, ਮੈਨੂੰ ਸੁੱਤੇ ਪਏ ਨੂੰ ਵੀ ਮੈਂ ਜਵਾਬ ਦੇ ਦੂੰਗਾ ਮੋਰਗੇਜ ਬਾਰੇ, because ਹੁਣ ਉਹ ਅੰਦਰ ਰਚ ਚੁੱਕਿਆ ਉਹ। ਸੋ ਤੁਸੀਂ ਮੇਰੇ ਕੋਲ ਬੈਠੇ ਹੋ, ਮੈਂ ਇਹ ਨਹੀਂ ਕਹਿਣਾ ਕਿ ਹਰਮਨ ਚਲੋ ਹੁਣ ਮੈਂ ਥੋੜਾ ਸਿਨਾਰੀਓ ਪੜ੍ਹ ਲਿਆ, ਮੈਨੂੰ ਕੱਲ੍ਹ ਨੂੰ ਦੱਸੂਗਾ ਤੁਹਾਨੂੰ। ਨਾ, ਤੁਸੀਂ ਮੇਰੇ ਕੋਲ ਬੈਠੇ ਹੋ, ਉਹ ਬੈਠੇ ਬੈਠੇ ਤੇ ਹੀ ਮੈਂ ਤੁਹਾਨੂੰ ਦੱਸ ਦੇਣਾ ਕਿ ਤੁਹਾਡੀ ਆਹ ਬੈਂਕ ਸੂਟ ਕਰੂਗੀ, ਉਹਦੇ ਰੀਜ਼ਨ ਆਹ ਆਹ ਨੇ। ਜਦੋਂ ਮੈਂ ਤੁਹਾਡਾ ਸਿਨਾਰੀਓ ਬੈਠ ਕੇ ਡਿਸਕਸ ਕਰਦਾ ਨਾ ਐਜ਼ ਏ ਕਲਾਇੰਟ, ਪਿੱਛੇ ਬੈਕ ਮਾਈਂਡ ਤੇ ਤੁਹਾਡੇ ਲਈ ਸਿਨਾਰੀਓ ਪ੍ਰਿਪੇਅਰ ਹੋ ਗਿਆ ਉਸ ਟਾਈਮ ਤੇ। ਇਹ ਇਹ ਨਹੀਂ ਹੈਗਾ ਕਿ ਆਪਾਂ ਤੁਹਾਨੂੰ ਚੌਵੀ ਘੰਟੇ ਲਾ ਕੇ ਦੱਸਣਾ, ਤੁਹਾਨੂੰ ਪੰਜ ਮਿੰਟ ਨਾਲ ਦੀ ਨਾਲ ਤੁਹਾਨੂੰ ਚਾਹੇ ਫੋਨ ਕਰ ਲਓ, ਚਾਹੇ ਮਿਲ ਲਓ, ਤੁਹਾਨੂੰ ਨਾਲ ਦੀ ਨਾਲ ਦੱਸ ਦੇਣਾ ਕੌਣ ਕਰੂਗਾ, ਕਿਹੜੀ ਬੈਂਕ ਕਰੂਗੀ, ਕਾਰਨ ਕੀ ਆ ਉਹਦਾ।
ਜੀ, ਸੋ ਬਿਲਕੁਲ ਜੀ, ਜੇ ਤੁਸੀਂ ਵੀ ਕੋਈ ਸਲਾਹ ਮਸ਼ਵਰਾ ਕਰਨਾ ਚਾਹੁੰਦੇ ਹੋ ਤਾਂ ਪੀਟਰ ਪਾਲ ਉਹਨਾਂ ਦਾ ਨੰਬਰ ਸਕਰੀਨ ਤੇ ਚੱਲ ਹੀ ਰਿਹਾ, ਇਹਨਾਂ ਨੂੰ ਮਿਲ ਸਕਦੇ ਹੋ ਜੀ। ਤੇ ਇਹਨਾਂ ਨਾਲ ਅਪਾਇੰਟਮੈਂਟ ਬਣਾ ਕੇ ਤੇ ਇਹਨਾਂ ਨੂੰ ਮਿਲਣ ਦੇ ਲਈ ਇਹਨਾਂ ਦਾ ਐਡਰੈਸ ਐਡਰੈਸ ਹੈਗਾ ਇੱਕ ਸੌ ਅਠਾਰਾਂ ਗ੍ਰੇਟ ਸਾਊਥ ਰੋਡ, ਪਾਪਾਕੋਰਾ, ਤੇ ਬੜਾ ਸੋਹਣਾ ਆਫਿਸ ਇਹਨਾਂ ਨੇ ਬਣਾ ਲਿਆ। ਤੇ ਸਭ ਤੋਂ ਵੱਡੀ ਗੱਲ, ਉੱਥੇ ਕੌਫੀ ਇਹ ਆਪ ਬਣਾ ਕੇ ਦਿੰਦੇ ਆ, ਤੇ ਜਾਓ ਨਾਲੇ ਕੌਫੀ ਦਾ ਆਨੰਦ ਇਹਨਾਂ ਦੀ ਦਾ ਜ਼ਰੂਰ ਮਾਣਿਓ ਤੇ ਇਹਨਾਂ ਨੂੰ ਜਾ ਕੇ ਮਿਲੋ, ਸਲਾਹ ਜ਼ਰੂਰ ਲਓ। ਤੇ ਮੈਨੂੰ ਲੱਗਦਾ ਸਲਾਹ ਲਓਗੇ ਤਾਂ, ਗੱਲਬਾਤ ਕਰਾਂਗੇ ਤਾਂ ਹੋ ਸਕਦਾ ਕੋਈ ਨਾ ਕੋਈ ਰਸਤਾ ਜਿਹੜਾ ਜ਼ਰੂਰ ਨਿਕਲ ਸਕਦਾ। ਕਈ ਵਾਰੀ ਆਪਾਂ ਸਿੱਧੀ ਬੈਂਕ ਵਾਲਿਆਂ ਨੂੰ ਪੁੱਛ ਲੈਂਦੇ ਆ, ਬੈਂਕ ਵਾਲੇ ਜਵਾਬ ਦੇ ਦਿੰਦੇ ਆ, ਕਿਉਂਕਿ ਜਦੋਂ ਮੈਂ ਘਰ ਲੈਣਾ ਸੀ ਮੇਰੇ ਨਾਲ ਵੀ ਇਦਾਂ ਹੀ ਹੋਇਆ। ਮੈਂ ਇੱਕ ਬੈਂਕ ਨੂੰ ਪੁੱਛਿਆ, ਉਹ ਕਹਿੰਦੇ ਜੀ ਨਹੀਂ, ਹਾਲੇ ਤੁਹਾਡਾ ਘਰ ਦਾ ਲੋਨ ਨਹੀਂ ਹੋ ਸਕਦਾ।
ਪਰ ਮੈਂ ਵੀ ਫਿਰ ਜਦੋਂ ਇਦਾਂ ਹੀ ਬਰੋ ਹੁਣ ਮੈਂ ਬ੍ਰੋਕਰ ਕਹਾਂ ਕਿ ਐਡਵਾਈਜ਼ਰ ਕਹਾਂ, ਜਦੋਂ ਮੈਂ ਇਹਨਾਂ ਨਾਲ ਗੱਲ ਕੀਤੀ ਤੇ ਫਿਰ ਪਤਾ ਲੱਗਿਆ ਕਿ ਨਹੀਂ ਭਾਈ, ਲੋਨ ਇਹ ਬੈਂਕ ਨਹੀਂ ਕਰਦੀ, ਦੂਜੀ ਬੈਂਕ ਕਰ ਸਕਦੀ ਆ।
ਹਾਂਜੀ।
ਤੇ ਮੇਰੇ ਖਿਆਲ ਨਾਲ ਸਲਾਹ ਮਸ਼ਵਰਾ ਕਰਕੇ ਕੋਈ ਨਾ ਕੋਈ ਹੱਲ ਜਿਹੜਾ ਜ਼ਰੂਰ ਨਿਕਲ ਸਕਦਾ ਤੇ ਸਲਾਹ ਲੈ ਵੀ ਲੈਣੀ ਚਾਹੀਦੀ ਆ। ਤੇ ਪੀਟਰ ਪਾਲ ਹੋਣੀ ਮੈਨੂੰ ਲੱਗਦਾ ਸਲਾਹ ਦੇ ਪੈਸੇ, ਪਹਿਲੀ ਸਲਾਹ ਦੇ ਪੈਸੇ ਨਹੀਂ ਲੈਂਦੇ ਹੋਣੇ, ਦੂਜੀ ਤੀਜੀ ਦਾ ਮੈਂ ਕਦੇ ਗਾਈਡ ਕੀਤਾ ਨਹੀਂ ਵੀ ਦੋ- ਸਲਾਹ ਲੈਣ ਗਿਆ ਹੋਵਾਂ। ਬਾਕੀ ਲੋਨ ਦੇ ਪੈਸੇ ਕੋਈ ਨਹੀਂ ਆ, ਉਹ ਮੈਨੂੰ ਪਤਾ ਕਿ ਤੁਹਾਡੇ ਲੋਨ ਕਰਾਉਣ ਦੇ ਪੈਸੇ ਮੈਨੂੰ ਲੱਗਦਾ ਇਹ ਕੋਈ ਨਹੀਂ ਲੈਂਦੇ।
ਨਹੀਂ, ਹਾਂਜੀ, ਲੋਨ ਦੇ ਪੈਸੇ ਵੀ ਨਹੀਂ ਲੈਂਦੇ, ਸਲਾਹ ਦੇ ਪੈਸੇ ਵੀ ਨਹੀਂ ਲੈਂਦੇ, ਅਸੀਂ ਕਾਫੀ ਦੇ ਪੈਸੇ ਵੀ ਨਹੀਂ ਲੈਂਦੇ।
ਜੀ, ਸੋ ਸਾਰਾ ਕੁਝ ਮੁਫਤ ਆ ਜੀ, ਤੇ ਮੁਫਤ ਤਾਂ ਆਪਾਂ ਨੂੰ ਪੰਜਾਬੀਆਂ ਨੂੰ ਵੈਸੇ ਕੋਈ ਚੀਜ਼ ਮਿਲਦੀ ਹੋਵੇ ਆਪਾਂ ਭੱਜ ਕੇ ਜਾਈਦਾ ਤੇ ਸਲਾਹ ਲੈ ਲੈਣੀ।
ਹਾਂਜੀ।